ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ lucky Kurali ਤੇ ਤੁਸੀਂ ਦੇਖ ਰਹੇ ਹੋ lucky Kurali ਲਾਈਵ ਸ਼ੋਅ। ਤੇ ਅੱਜ ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ ਡੈਂਟਿਸਟ ਦੇ ਮਹਾਨ ਡਾਕਟਰ ਜਲੰਧਰ ਤੋਂ ਵਿਜੇ ਕੁਮਾਰ ਸਾਹਿਬ ਸਾਡੇ ਨਾਲ ਨੇ। ਪਰ ਉਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਮੇਰੀਆਂ ਹਮੇਸ਼ਾ ਵੀਡੀਓਜ਼ ਜਿਹੜੀਆਂ ਹੁੰਦੀਆਂ ਹੈਲਥ ਦੇ ਅਕੋਰਡਿੰਗ ਹੁੰਦੀਆਂ ਔਰ ਤੁਹਾਨੂੰ ਦੱਸਦੇ ਰਹੀਦਾ ਕਿਹੋ ਜਿਹੀ ਡਾਈਟ ਖਾਣੀ ਹੈ, ਕਿਹੋ ਜਿਹੀ ਫਿਟਨੈਸ ਤੁਹਾਨੂੰ ਚਾਹੀਦੀ ਆ। ਅੱਜ ਮੈਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਿਹਾ, ਵੈਰੀ ਵੈਰੀ ਇੰਪੋਰਟੈਂਟ ਸਾਡੀ ਜ਼ਿੰਦਗੀ ਦੇ ਵਿੱਚ ਇਹ ਅੰਗ ਆ ਸਾਡੇ ਸਰੀਰ ਦਾ। ਸੋ ਆਈ ਮੀਨ ਕਿ ਦੰਦਾਂ ਦੀ ਗੱਲਬਾਤ ਤੁਹਾਡੇ ਤੱਕ ਪਹੁੰਚਾਵਾਂਗੇ। ਸੋ ਡਾਕਟਰ ਵਿਜੇ ਕੁਮਾਰ ਸਾਹਿਬ ਮੇਰੇ ਨਾਲ ਨੇ ਜਲੰਧਰ ਤੋਂ। ਸੋ ਬੜੇ ਲੰਮੇ ਸਮੇਂ ਤੋਂ ਇਹ ਡੈਂਟਿਸਟ ਦੇ ਜਿਹੜੇ ਜਿੰਨੇ ਵੀ ਟ੍ਰੀਟਮੈਂਟ ਕਰਦੇ ਆ ਰਹੇ ਨੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ ਡਾਕਟਰ ਸਾਹਿਬ ਦਾ ਤੇ ਗੱਲਾਂ ਬਾਤਾਂ ਤੁਹਾਡੇ ਤੱਕ ਪਹੁੰਚਾਵਾਂਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you very much, brother. Thank you very much for kind words.
Thank you so much, doctor ਸਾਹਿਬ। ਮੇਰੀ ਵੀ ਟ੍ਰੀਟਮੈਂਟ ਤੁਸੀਂ ਕੀਤੀ ਹੈ ਪਿਛਲੇ ਕਈ ਦਿਨਾਂ ਤੋਂ, ਸੋ ਮੇਰਾ ਖਿਆਲ ਆਲਮੋਸਟ 8-9 ਮਹੀਨੇ ਹੋ ਗਏ ਆ। ਦੰਦਾਂ ਦਾ ਕਾਫੀ ਮੇਰਾ ਕੰਮ ਹੋਣ ਵਾਲਾ ਸੀ। ਆਮ ਵੈਰੀ ਹੈਪੀ, ਮੈਂ ਤੁਹਾਡੇ ਕੰਮ ਤੋਂ ਬੜਾ ਖੁਸ਼ ਹਾਂ। ਤੁਹਾਡੀ ਜਿਹੜੀ ਕਰਨ ਦਾ ਢੰਗ ਆ, ਇੰਨੇ ਲੰਮੇ ਸਮੇਂ ਤੋਂ ਤੁਸੀਂ ਕੰਮ ਕਰਦੇ ਆ ਰਹੇ ਹੋ। ਛੋਟੇ ਹੁੰਦੇ ਦੇਖਦੇ ਹੁੰਦੇ ਸੀ ਤੁਹਾਡੀ ਕਲੀਨਿਕ ਬੜੇ ਇਸੇ ਹੀ ਏਰੀਆ ਦੇ ਵਿੱਚ ਆ, ਰਵਿਦਾਸ ਚੌਂਕ ਜਲੰਧਰ। ਅੱਛਾ ਡਾਕਟਰ ਸਾਹਿਬ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਕੰਮ ਕਰਦੇ ਨੂੰ?
ਮੈਂ ਬ੍ਰਦਰ ਇਹ ਸ਼ੁਰੂ ਕੀਤਾ ਸੀ 87 ਵਿੱਚ।
ਅੱਛਾ ਜੀ।
87 ਚ ਮੈਂ ਪਾਸ ਆਊਟ ਕੀਤੀ, ਗ੍ਰੈਜੂਏਸ਼ਨ ਮੇਰੀ ਹੋਈ। ਉਸ ਤੋਂ ਬਾਅਦ ਮੈਂ ਇੱਥੇ ਹੀ ਇਸੇ ਜਗ੍ਹਾ ਤੇ ਸਟਾਰਟ ਕੀਤਾ ਸੀ। ਅਬਾਊਟ ਮੋਰ ਦੈਨ 35 ਇਅਰਸ ਹੋ ਗਏ।
35 ਇਅਰ।
Yes.
ਅੱਛਾ, ਇੰਪਲਾਂਟਸ ਤੁਸੀਂ ਕਰਦੇ ਹੋ, ਮੇਰੇ ਸੁਣਨ ਚ ਇਦਾਂ ਆਇਆ ਕਿ ਜਦੋਂ ਇਹ ਸ਼ੁਰੂ ਹੋਈ ਆ ਟ੍ਰੀਟਮੈਂਟ ਇੰਪਲਾਂਟਸ ਦੀ, ਹੁਣ ਤਾਂ ਵੈਸੇ ਕਾਫੀ ਹਾਈ ਟੈਕ ਕੰਮ ਕਰਨ ਲੱਗ ਪਿਆ, ਹਾਈ ਟੈਕਨੋਲੋਜੀ ਆ ਗਈ ਹੈ ਇਹਦੇ ਵਿੱਚ। ਜਦੋਂ ਤੁਸੀਂ ਸ਼ੁਰੂ ਕੀਤਾ ਸੀ, ਉਦੋਂ ਪਹਿਲੇ ਡਾਕਟਰ ਸੀ ਤੁਸੀਂ ਜਲੰਧਰ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਸੀ?
ਨਹੀਂ, ਮੈਂ ਪਹਿਲਾਂ ਨਹੀਂ ਸੀਗਾ। ਮੇਰੇ ਤੋਂ ਇਲਾਵਾ ਹੋਰ ਵੀ ਦੋ ਤਿੰਨ ਡਾਕਟਰ ਸੀਗੇ। ਜਲੰਧਰ ਵਿੱਚ ਨਹੀਂ, ਅਰਾਊਂਡ ਸੀ, ਪਰ ਬਹੁਤ ਘੱਟ ਹੁੰਦੇ ਸੀ।
ਜਲੰਧਰ ਚ ਕਹਿ ਸਕਦੇ ਹਾਂ ਮੋਸਟਲੀ।
ਹਾਂ, ਮਤਲਬ ਹੁੰਦਾ ਹੈ, ਪਰ ਲੇਕਿਨ ਮੈਂ ਜਦੋਂ Nobel Biocare company, one of the best company ਜਿਹੜੀ ਵਰਲਡ ਵਿੱਚ ਹੈ, ਉਹ ਜਦੋਂ ਇੰਡੀਆ ਵਿੱਚ ਉਹਨੇ ਲਾਂਚ ਕੀਤਾ ਤੇ ਪਹਿਲੀ ਫੈਲੋਸ਼ਿਪ ਮੇਰੀ ਸੀ ਨਾਰਥ ਇੰਡੀਆ ਵਿੱਚ। ਪਹਿਲੀ ਫੈਲੋਸ਼ਿਪ ਜਾਂ ਕੋਈ ਡਿਗਰੀ ਕਿਸੇ ਕੋਲ ਸੀਗੀ ਨੋਬਲ ਇੰਪਲਾਂਟ ਦੀ, ਤਾਂ ਉਹ ਪਰਮਾਤਮਾ ਨੇ ਮੈਨੂੰ ਬਖਸ਼ੀ।
ਕੀ ਬਾਤ ਹੈ। ਅੱਛਾ, ਕਿੰਨੇ ਕੁ ਤੁਸੀਂ ਹੁਣ ਤੱਕ ਇਹ ਜਿਹੜੇ ਆਪਰੇਸ਼ਨ ਕਰ ਚੁੱਕੇ ਹੋ?
ਟਿਲ ਡੇਟ ਐਕਚੁਅਲੀ ਤਾਂ ਨਹੀਂ ਪਤਾ, ਪਰ ਇੱਕ ਐਸਟੀਮੇਟ ਦੇਖੀਏ ਤਾਂ ਮੋਰ ਦੈਨ 20,000 ਮੇਰੇ ਕੇਸਿਸ ਪਰਮਾਤਮਾ ਨੇ ਕੀਤੇ ਨੇ, ਬਹੁਤ ਅੱਛੇ ਰਹੇ।
ਅੱਛਾ, ਬੜਾ ਵਧੀਆ ਰਿਸਪੌਂਸ ਆਉਂਦਾ ਕਿਉਂਕਿ ਅਸੀਂ ਵੀ ਬਾਹਰੋਂ ਸੁਣਦੇ ਰਹੀਦਾ। ਮੈਂ ਖੁਦ ਇੰਪਲਾਂਟਸ ਲਵਾਏ ਆ ਤੁਹਾਡੇ ਕੋਲੋਂ, ਬੜੇ ਵਧੀਆ ਦੰਦ, ਫਿਟਿੰਗਸ, ਐਵਰੀਥਿੰਗ, ਕੰਮ ਕਰਨ ਦਾ ਤਰੀਕਾ ਵੀ ਬਹੁਤ ਵਧੀਆ ਤੁਹਾਡਾ। ਤੇ ਬਾਕੀ ਵੀ ਸੁਣਨ ਵਾਲਿਆਂ ਨੂੰ ਕਹਿੰਦੇ ਆ, ਜਦੋਂ ਵੀ ਤੁਹਾਡਾ ਟਾਈਮ ਲੱਗਦਾ ਕਿ ਦੰਦਾਂ ਦੀ ਕੋਈ ਵੀ ਟ੍ਰੀਟਮੈਂਟ ਕਰਨੀ ਹੋਵੇ, ਜਲੰਧਰ ਰਵਿਦਾਸ ਚੌਂਕ ਦੇ ਵਿੱਚ ਕਲੀਨਿਕ ਹੈ ਡਾਕਟਰ ਸਾਹਿਬ ਦੀ। ਸੋ ਜਰੂਰ ਇਸ ਕਲੀਨਿਕ ਤੇ ਪਹੁੰਚੋ, ਇੱਕ ਵਾਰੀ ਟਰਾਈ ਜਰੂਰ ਕਰੋ, ਬਹੁਤ ਵਧੀਆ ਕਰਦੇ ਆ। ਹਮੇਸ਼ਾ ਤੁਸੀਂ ਦੇਖੋ ਡਾਕਟਰ ਸਾਹਿਬ ਦੀ ਕਦੇ ਵੀ ਐਡ ਨਹੀਂ ਦੇਖਣੀ, 30 ਸਾਲ ਤੋਂ ਕੰਮ ਕਰਦੇ ਨੇ ਇਸ ਕਲੀਨਿਕ ਦੇ, 30 35 ਸਾਲ ਤੋਂ ਕਦੇ ਕੋਈ ਐਡਸ ਨਹੀਂ ਹੈਗੀ। ਅੱਛਾ ਡਾਕਟਰ ਸਾਹਿਬ, ਤੁਹਾਡੇ ਕੰਟੈਕਟ ਦੇ ਹਿਸਾਬ ਨਾਲ ਹੀ ਲੋਕ ਆਉਂਦੇ ਨੇ? ਕਿਉਂਕਿ ਜਦੋਂ ਵੀ ਆਈਦਾ ਬਿਜ਼ੀ ਬਹੁਤ ਹੁੰਦੇ ਆ, ਐਡਸ ਕਿਤੇ ਨਹੀਂ ਤੁਹਾਡੀ, ਪਰ ਨੰਬਰ 1 ਕੰਮ ਹੈ ਤੁਹਾਡਾ।
ਬ੍ਰਦਰ, ਦੇਖੋ, ਪਤਾ ਕੀ ਹੈ ਕਿ ਮੈਂ ਜੋ ਜੇ ਤੁਸੀਂ ਮੈਨੂੰ ਅੰਦਰਲੇ ਮਨ ਤੋਂ ਪੁੱਛੋ, if you are satisfied, happy, ਤਾਂ ਇਸ ਤੋਂ ਬਿਨਾ ਮੈਨੂੰ ਕੰਟੈਂਟਮੈਂਟ ਕੋਈ ਨਹੀਂ ਹੋ ਸਕਦੀ। This is the real reward for my profession. ਸੋ ਇਹਨੂੰ ਦੇਖ ਕੇ ਹੀ ਮਤਲਬ ਸਾਰੀ ਉਮਰ ਚੱਲਿਆ, ਇਦਾਂ ਹੀ ਚੱਲਦਾ ਰਹੇਗਾ ਜਦੋਂ ਤੱਕ ਮੈਂ ਜੀਂਦਾ। ਮੈਂ ਸੋਚਾਂਗਾ ਕਿ ਮੈਂ ਹਰ ਦਿਨ ਸੋਚਦਾ ਕਿ ਪਹਿਲੇ ਦਿਨ ਨਾਲੋਂ ਅੱਜ ਉਸ ਤੋਂ ਕੋਈ ਚੰਗਾ ਕੀਤਾ ਜਾਵੇ, ਉਸ ਤੋਂ ਵਧੀਆ ਕੋਈ ਕੰਮ ਕੀਤਾ ਜਾਵੇ।
ਕਿਆ ਬਾਤ। ਕਿਆ ਬਾਤ।
ਤੇ ਕੰਮ ਉਹ ਕਰਨ ਲਈ ਬਸ ਇੱਕੋ ਹੀ ਗੱਲ ਹੈ ਕਿ ਪਰਮਾਤਮਾ ਮੇਰੀ ਵੀ ਹੈਲਥ ਠੀਕ ਰੱਖੇ ਤੇ ਸਭ ਦੀ ਹੈਲਥ ਠੀਕ ਰੱਖੇ।
ਨਹੀਂ, ਵੈਸੇ ਹੈਲਥ ਵਾਈਜ਼ ਵੀ ਤੁਸੀਂ ਬਹੁਤ ਵਧੀਆ, ਖਾਣਾ ਵਗੈਰਾ ਵੀ ਤੁਸੀਂ ਠੀਕ ਠਾਕ ਖਾਂਦੇ ਹੋ। ਜ਼ਿਆਦਾ ਜੰਕ ਫੂਡ ਨਹੀਂ ਖਾਂਦੇ?
ਨਹੀਂ, ਮੈਂ ਜੰਕ ਫੂਡ ਖਾਂਦਾ ਹੀ ਨਹੀਂ। ਬਹੁਤ ਬਹੁਤ ਘੱਟ, ਬਹੁਤ।
ਅੱਛਾ, ਇੱਕ ਡਾਕਟਰ ਸਾਹਿਬ, ਅੱਜ ਨਾ ਮਿੱਥ ਆ ਲੋਕਾਂ ਦੀ ਬਹੁਤ ਵੱਡੀ ਬਣਾਈ ਹੋਈ। ਮੈਂ ਵੈਸੇ ਹੋਰ ਤਰੀਕੇ ਨਾਲ ਸੋਚਦਾ।
ਹਾਂ ਹਾਂ
ਜਿਹੜੇ ਨਾ ਜਦੋਂ ਦੰਦ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਮੇਰੇ ਛੋਟੇ ਹੁੰਦੇ ਹੋ ਗਿਆ ਸੀ ਦੰਦ ਖਰਾਬ ਹੋਣੇ ਸ਼ੁਰੂ 16 17 ਸਾਲ ਦੀ ਉਮਰ ਦੇ ਵਿੱਚ, 15 ਕੁ ਸਾਲ ਦੀ ਉਮਰ 'ਚ, 14 15 ਸਾਲ ਦੀ ਉਮਰ ਦੇ ਵਿੱਚ। ਉਦੋਂ ਇੰਨੀ ਕੋਈ ਗੁੱਡ ਟ੍ਰੀਟਮੈਂਟ ਨਹੀਂ ਹੁੰਦੀ ਸੀਗੀ। ਤੇ ਹੁਣ ਤਾਂ ਚਲੋ ਕਾਫੀ ਪੇਰੈਂਟਸ ਨੂੰ ਪਤਾ, ਨੌਲੇਜ ਆ, ਜੇ ਦੰਦ ਖਰਾਬ ਹੁੰਦੇ ਤਾਂ ਫਟਾਫਟ ਡਾਕਟਰ ਕੋਲ ਅਸੀਂ ਲੈ ਜਾਂਦੇ ਆ। ਤੁਹਾਡੇ ਜਿਹੜੇ ਡਾਕਟਰ ਸਾਹਿਬ ਦੇ ਕੋਲ ਲਿਆ ਕੇ ਟ੍ਰੀਟਮੈਂਟ ਸ਼ੁਰੂ ਹੋ ਜਾਂਦੀ ਆ। ਪਰ ਮੇਰੇ ਟਾਈਮ ਬਹੁਤ ਘੱਟ ਸੀਗੀ, ਪਰ ਬਹੁਤ ਘੱਟ ਨੌਲੇਜ ਨਹੀਂ ਸੀ, ਪਿੰਡ ਦੇ ਵਿੱਚ ਰਹਿੰਦੇ ਸੀ। ਕੀ ਦੰਦ ਜਿਹੜੇ ਆ ਸਾਫ਼ ਰੱਖਣ ਦੇ ਕਰਕੇ ਖਰਾਬ ਹੋਣੇ ਸ਼ੁਰੂ ਹੁੰਦੇ ਜਾਂ ਇਹ ਜੈਨੇਟਿਕ ਪ੍ਰੋਬਲਮ ਹੁੰਦੀ ਆ?
ਇਹ ਲੱਕੀ ਜੀ, ਦੋਨੋਂ ਚੀਜ਼ਾਂ ਨੇ। ਜੈਨੇਟਿਕ ਫੈਕਟਰ ਵੀ ਹੈ ਔਰ ਸਾਫ਼ ਰੱਖਣਾ ਵੀ ਹੈ। ਜੇ ਅਸੀਂ ਕਹਿ ਦਈਏ ਜੈਨੇਟਿਕ ਫੈਕਟਰ 30% ਹੈ ਤੇ 70% ਅਸੀਂ ਰਿਸਪੌਂਸੀਬਲ ਹਾਂ। ਜੇ ਜੈਨੇਟਿਕ ਫੈਕਟਰ ਨੂੰ ਲੈ ਕੇ ਸੋਚੀ ਜਾਈਏ ਕਿ ਮੇਰੇ ਦਾਦੇ ਦੇ, ਦਾਦੀ ਦੇ ਜਾਂ ਨਾਨਾ ਨਾਨੀ ਦੇ ਕੋਈ ਮੇਰੇ ਟੀਥ ਖਰਾਬ ਸੀ, ਗਮ ਵਿੱਚ problem ਸੀ, ਤੇ ਜੇ ਅਸੀਂ ਹੁਣ ਜਦ ਆਪਣੇ ਦੰਦਾਂ ਦੀ ਜ਼ਿਆਦਾ ਕੇਅਰ ਕਰ ਲਈਏ ਤਾਂ ਹੋ ਸਕਦਾ ਅਸੀਂ ਉਸ ਚੀਜ਼ ਤੋਂ ਬਚ ਜਾਈਏ।
ਜਾਂ mom dad
ਲੇਕਿਨ ਫੈਕਟਰ ਦੋਨੋਂ ਹੀ ਨੇ, ਪਰ ਫੈਕਟਰ ਘਟਾਏ ਜਾ ਸਕਦੇ ਆ। ਇਹ ਨਹੀਂ ਕਿ ਉਸ ਨੂੰ ਸੋਚ ਲਈਏ ਜੀ ਸਾਡੇ ਜੈਨੇਟਿਕ ਆ ਤੇ ਹੋਣੇ ਹੀ ਹੋਣੇ ਆ। ਜੇ ਅਸੀਂ ਦੰਦ ਕਲੀਨ ਰੱਖੀਏ, ਸਪੈਸ਼ਲੀ ਪ੍ਰੋਫੈਸ਼ਨਲ ਚੈੱਕਅਪ ਕਰਾਉਂਦੇ ਰਹੀਏ, ਤੇ ਮੇਰਾ ਖਿਆਲ ਕਾਫੀ ਠੀਕ ਰਹਿ ਸਕਦਾ।
ਪਰ ਜੈਨੇਟਿਕ ਵੀ ਇਹ ਪ੍ਰੋਬਲਮ ਹੈਗੀ ਆ?
ਪ੍ਰੋਬਲਮ ਹੈ ਔਰ ਅਫੈਕਟ ਵੀ ਕਰਦੀ ਹੈ।
ਅੱਛਾ, ਮੈਂ ਇਹ ਚੀਜ਼ ਹੰਡਾਈ ਆ ਆਪਣੇ ਸਰੀਰ ਤੇ। ਮੇਰੇ ਫਾਦਰ ਸਾਹਿਬ ਦੇ ਦੰਦ ਬਹੁਤ ਖਰਾਬ ਹੁੰਦੇ ਸੀਗੇ। ਸਾਡੇ ਵੀ ਤਿੰਨ ਬ੍ਰਦਰ ਆ, ਅਸੀਂ ਤਿੰਨਾਂ ਦੇ ਖਰਾਬ ਆ। ਸਾਡੀ ਮਦਰ ਸਾਈਡ ਬਹੁਤ ਗੁੱਡ ਦੰਦ ਸੀਗੇ, ਉਹਨਾਂ ਦੇ ਆਪ ਦੇ ਦੰਦ ਵੀ ਬਹੁਤ ਵਧੀਆ ਸੀ।
ਹਾਂ, ਹਾਂ।
ਹੁਣ ਮੇਰੇ ਕਿਡਸ ਨੇ, ਹੁਣ ਤਿੰਨ ਕਿਡਸ ਨੇ, ਤਿੰਨਾਂ ਕਿਡਸ ਦੇ ਖਰਾਬ ਨੇ ਦੰਦ ਛੋਟੇ ਹੁੰਦੇ। ਅਸੀਂ ਟ੍ਰੀਟਮੈਂਟ ਕਰਾਈ ਆ, ਹਾਲਾਂਕਿ ਕੈਨੇਡਾ ਦੇ ਵਿੱਚ ਉਹ ਬੋਰਨ ਆ। ਸਫਾਈ ਰੱਖਦੇ ਨੇ ਪੂਰੀ ਪ੍ਰੋਪਰ ਸਫਾਈ, ਪਰ ਫਿਰ ਵੀ ਕੈਵਿਟੀਜ਼, ਛੋਟੇ ਦੰਦ ਜਿਹੜੇ ਨਿਕਲਣੇ ਸੀ, ਉਹਨਾਂ ਦੇ ਵੀ ਬਣ ਗਈਆਂ ਸੀਗੀਆਂ। ਇਹਦਾ ਕੀ ਰੀਜ਼ਨ ਹੈ?
ਦੇਖੋ, ਮੈਂ ਦੱਸਿਆ ਨਾ ਤੁਹਾਨੂੰ ਕਿ ਜੇ ਜਿਹੜੀ ਜੈਨੇਟਿਕ ਫੈਕਟਰ ਹੈ ਨਾ, ਜੈਨੇਟਿਕ ਫੈਕਟਰ ਵੀ ਹੈ, ਲੇਕਿਨ ਜੇ ਅਸੀਂ ਉਹਨੂੰ ਜ਼ਿਆਦਾ ਕੇਅਰ ਕਰੀਏ, ਜ਼ਿਆਦਾ ਕੇਅਰ ਕਰਦੇ ਹਾਂ, ਪ੍ਰੋਫੈਸ਼ਨਲੀ ਚੈੱਕਅਪ ਕਰਾਉਂਦੇ ਹਾਂ, ਟ੍ਰੀਟਮੈਂਟ ਕਰਾ ਲੈਂਦੇ ਹਾਂ, ਤੇ ਉਹਨੂੰ ਘੱਟੋ ਘੱਟ ਘਟਾਇਆ ਤਾਂ ਜਾ ਸਕਦਾ।
ਵੀ ਹੈ,
ਮੈਂ ਥੋੜੇ ਦਿਨ ਪਹਿਲੇ ਹੀ ਇੱਕ ਦੇਖ ਰਿਹਾ ਸੀਗਾ ਕਿ ਜਿਹੜੇ ਅਸੀਂ ਸੋਚ ਲੈਂਦੇ ਹਾਂ ਕਿ ਸਾਡੇ ਦਾਦਾ ਦਾਦੀ ਨੂੰ ਡਾਇਬੀਟੀਜ਼ ਸੀ, ਹਾਈਪਰਟੈਂਸ਼ਨ ਸੀ ਜਾਂ ਉਹਨਾਂ ਦੀ ਵੀ ਹਾਰਟ ਸਰਜਰੀ ਹੋਈ ਸੀ, ਅਗਰ ਬੱਚਿਆਂ ਦਾ, ਜਿਹੜੇ ਸਾਡੇ ਨੈਕਸਟ ਜਨਰੇਸ਼ਨ ਹੈ, ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦਾ ਖਾਣ ਪੀਣ ਬਦਲ ਦਈਏ ਜਾਂ ਚੇਂਜ ਕਰ ਲਈਏ, ਚੇਂਜ ਕੋਈ ਆ YouTube ਦੇਖ ਕੇ, ਇੱਧਰ ਉੱਧਰ ਸੁਣ ਸੁਣਾ ਕੇ ਨਹੀਂ, ਕਿਸੇ ਐਕਸਪਰਟ ਦੀ ਗਾਈਡੈਂਸ ਨਾਲ। ਤੇ ਮੇਰੇ ਖਿਆਲ ਦੇ ਵਿੱਚ ਕਾਫੀ ਕੁਝ ਹੋਰ ਚੇਂਜ ਕੀਤਾ ਜਾ ਸਕਦਾ। ਸ਼ਾਇਦ ਪਰਮਾਤਮਾ ਨੇ ਤਾਂ ਨਹੀਂ ਕੋਈ ਚੇਂਜ ਕਰ ਸਕਦਾ, ਪਰ ਅਸੀਂ ਕਹਿੰਦੇ, ਮੇਰਾ ਮੰਨਣਾ ਇਹ ਆ ਕਿ ਘੱਟੋ ਘੱਟ ਉਹਨੂੰ ਅਸੀਂ ਘਟਾ ਤਾਂ ਸਕਦੇ ਹਾਂ ਨਾ। ਘਟਾ। ਇਸੇ ਤਰ੍ਹਾਂ ਦੰਦਾਂ ਦੇ ਵਿੱਚ ਜੇ ਦੰਦਾਂ ਦੀ ਅਸੀਂ ਕੇਅਰ ਕਰੀਏ, ਦੰਦਾਂ ਨੂੰ ਕਲੀਨ ਰੱਖੀਏ, ਪ੍ਰੋਫੈਸ਼ਨਲੀ ਕਲੀਨ ਕਰੀਏ, ਤੇ ਮੇਰਾ ਖਿਆਲ ਕਾਫੀ ਕੰਟਰੋਲ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਜਿਹੜੇ ਹੁਣ ਮਰੀਜ਼ ਤੁਹਾਡੇ ਕੋਲ ਆਉਂਦੇ ਨੇ ਦੰਦ ਲਗਵਾਉਣ ਲਈ, ਕਈ ਤੁਹਾਡੇ ਕੋਲ ਪ੍ਰਾਈਸ ਵਾਈਜ਼ ਵੀ ਕੋਈ ਆਪਸ਼ਨਸ ਤੁਸੀਂ ਲਾਉਂਦੇ ਰਹਿੰਦੇ ਆ ਵੀ ਜਿਹੜੇ ਤੁਹਾਡੇ ਦੰਦ ਤੁਸੀਂ ਲਾਉਂਦੇ ਹੋ, ਪਰਮਾਨੈਂਟ ਦੰਦ ਜਿਹਨਾਂ ਦੀ ਗੱਲ ਕਰੀਏ, ਕਾਫੀ ਐਕਸਪੈਂਸਿਵ ਹੋ ਗਏ ਨੇ ਹੁਣ ਦੰਦ ਇਹ, ਕੋਈ ਇਹ ਨਾਰਮਲ ਆਮ ਬੰਦਾ ਲਵਾ ਨਹੀਂ ਸਕਦਾ। ਉਹਦੇ 'ਚ ਕੋਈ ਨਾ ਕੋਈ ਤੁਹਾਡੇ ਕੋਲ ਮਟੀਰੀਅਲਸ ਹੁੰਦਾ ਵੀ ਆਹ ਜ਼ਿਆਦਾ ਐਕਸਪੈਂਸਿਵ ਆ, ਥੋੜਾ ਜਿਹਾ ਘੱਟ ਆ, ਆਹ ਥੋੜਾ ਜਿਹਾ ਘੱਟ ਆ, ਇਦਾਂ ਆਪਸ਼ਨਸ ਰੱਖਦੇ ਹੋ ਤੁਸੀਂ ਦੰਦਾਂ ਦੇ ਵਿੱਚ?
ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਮੇਰੇ ਕੋਲੋਂ। ਦੇਖੋ ਕੀ ਆ ਕਿ ਮੈਂ ਥੋੜੀ ਜਿਹੀ ਗੱਲ ਸ਼ਾਇਦ ਲੰਮੀ ਨਾ ਹੋ ਜਾਏ।
ਕੋਈ ਗੱਲ ਨਹੀਂ।
ਮੈਂ ਇਹ ਕਰਨ ਲੱਗਿਆ ਸੀ ਕਿ ਸਾਡੇ ਕੋਲ ਇੱਕ ਵਿਚਾਰਾ ਗਰੀਬ ਆਦਮੀ ਲੇਬਰ ਕਲਾਸ ਦਾ ਆਉਂਦਾ, ਉਹਦੇ ਪੇਨ ਹੋ ਰਹੀ ਹੁੰਦੀ ਹੈ, ਉਹ ਪੇਨ ਲਈ ਆਉਂਦਾ। ਇੱਕ ਬਹੁਤ ਵੈਲ ਨੋਨ ਪਰਸਨ ਆਉਂਦਾ ਜਿਹਦੇ ਕੋਲ ਪੈਸੇ ਵੀ ਖਰਚ ਸਕਦਾ, ਉਹਦੇ ਕੋਲ ਟਾਈਮ ਵੀ ਹੈਗਾ, ਉਹਦੇ ਕੋਲ ਸਭ ਕੁਝ ਹੈਗਾ, ਉਹ ਵੀ ਪੇਨ ਲਈ ਆਉਂਦਾ। ਲੇਕਿਨ ਜਦੋਂ ਸਾਡੇ ਕੋਲ ਚੇਅਰ ਤੇ ਆ ਕੇ ਬੈਠ ਗਿਆ ਤੇ ਅਸੀਂ ਪੇਨ ਦੋਨਾਂ ਦੀ ਠੀਕ ਕਰਨੀ। ਸਪੋਜ਼ ਕਰੋ, ਪਤਾ ਨਹੀਂ ਮੈਂ ਗਲਤ ਨਾ ਹੋਵਾਂ ਜਾਂ ਕਹਿ ਨਾ ਜਾਵਾਂ ਕੁਝ ਗਲਤ, ਜੇ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਲੇਬਰ ਕਲਾਸ ਹੈ, ਵਿਚਾਰਾ ਕੁਝ ਨਹੀਂ, ਉਹਨੂੰ ਅਸੀਂ ਰੂਟ ਕਨਾਲਸ, ਕਰਾਊਨ, ਇੰਪਲਾਂਟ ਮੈਂ ਕਦੀ ਨਹੀਂ ਪਹਿਲੇ ਦੱਸਦਾ। ਮੈਂ ਸੋਚਦਾ ਕਿ ਘੱਟੋ ਘੱਟ ਯਾਰ ਉਹਨੂੰ ਡਰੇਨ ਆਊਟ ਕਰ ਦਈਏ, ਘੱਟੋ ਘੱਟ ਪੇਨ ਤਾਂ ਠੀਕ ਹੋ ਜਾਏ। ਅਗਰ ਉਹ ਪੇਨ ਉਸੇ ਤਰ੍ਹਾਂ ਠੀਕ ਹੋ ਜਾਏ ਤੇ ਬਹੁਤ ਵਧੀਆ। ਸੈਕੰਡ ਪੇਸ਼ੈਂਟ ਉਹ ਕਹਿੰਦਾ ਕਿ ਮੇਰੀ ਜਿੰਨੇ ਮਰਜ਼ੀ ਪੈਸੇ, ਮੇਰਾ ਟ੍ਰੀਟਮੈਂਟ ਠੀਕ ਕਰੋ। ਉਹਦੇ ਕੋਲ ਵੀ ਅਸੀਂ ਇਹ ਤਾਂ ਨਾ ਕਹਿ ਸਕਦੇ ਕਿ ਉਹਦੇ ਕੋਲ ਜ਼ਿਆਦਾ ਮਹਿੰਗਾ ਕੋਈ ਟ੍ਰੀਟਮੈਂਟ ਦੱਸ ਦਈਏ। ਮੇਰਾ ਇਹ ਹੁੰਦਾ ਕਿ ਉਹਨੂੰ ਆਪਸ਼ਨ ਦਿੰਦੇ ਹਾਂ ਅਸੀਂ।
ਵੀ ਜੇ ਉਹ ਅਫੋਰਡੇਬਲ ਆ ਤਾਂ ਕਿਉਂ ਨਾ ਉਹ ਵਧੀਆ ਕਰਾ ਲਵੇ।
ਵਧੀਆ ਕਰਾ ਲਵੇ। ਔਰ ਨਹੀਂ, ਇਹ ਵੀ ਗੱਲ ਹੈ ਕਿ ਇੱਕ ਫਾਰ ਐਗਜ਼ਾਮਪਲ ਜੇ ਸਪੋਜ਼ ਕਰੋ ਬੈਕ ਦਾ ਟੂਥ ਹੈ, ਬੈਕ ਟੂਥ ਜੇ ਮੈਟਲ ਕਰਾਊਨ, ਜਿਹਨੂੰ ਅਸੀਂ PFM crown ਕਹਿੰਦੇ ਆ, ਅਗਰ ਉਹਦੇ ਨਾਲ ਵੀ ਕੰਮ ਚੱਲਦਾ ਤੇ ਚਲਾ ਲੈਣਾ ਚਾਹੀਦਾ। ਜੇ ਫਰੰਟ ਵਾਲਾ ਟੂਥ ਹੈ ਤਾਂ ਮੈਂ ਉਹਨੂੰ ਇਨਸਿਸਟ ਕਰਾਂਗਾ ਕਿ ਨਹੀਂ ਯਾਰ, ਤੂੰ ਮੈਟਲ ਫ੍ਰੀ ਕਰਾਊਨ ਲਗਾ ਲਾ। ਸੋ ਇਹ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਦਾ, ਪਰ ਟ੍ਰੀਟਮੈਂਟ ਤਾਂ, ਪੇਨ ਤਾਂ ਦੋਨਾਂ ਦੀ ਠੀਕ ਕਰਨੀ ਹੈ ਨਾ।
ਅੱਛਾ, ਕਦੇ ਤੁਹਾਡੀ ਲਾਈਫ ਦੇ ਵਿੱਚ ਇਦਾਂ ਹੋਇਆ ਵੀ ਕੋਈ ਬੰਦਾ ਗਰੀਬ ਆ ਗਿਆ ਹੋਵੇ ਤੁਹਾਡੇ ਕੋਲ, ਟ੍ਰੀਟਮੈਂਟ ਕਰਾ ਲਈ ਹੋਵੇ, ਉਹ ਕਹੇ ਯਾਰ ਪੈਸੇ ਹੈ ਨਹੀਂ, ਕਦੇ ਹੋਈ ਹੈਪਨ, ਕਦੇ ਹੋਇਆ ਲਾਈਫ 'ਚ?
ਇਦਾਂ ਦੇ ਵੀ ਹੋਏ ਹੋਣਗੇ, ਪਰ ਸਾਨੂੰ ਪਤਾ ਲੱਗ ਜਾਂਦਾ, ਪਤਾ ਲੱਗ ਜਾਂਦਾ ਕਿ ਇਹ ਬੰਦਾ ਅਫੋਰਡ ਨਹੀਂ ਕਰ ਸਕਦਾ। ਅਸੀਂ ਕੀ ਕਰਦੇ ਹਾਂ, ਸਪੋਜ਼ ਕਰੋ ਮੇਰੀ ਕੰਸਲਟੇਸ਼ਨ 300 ਰੁਪੀਸ ਹੈ, ਹੈ ਨਾ, ਤੇ ਮੈਂ ਜਦੋਂ ਆ ਕੇ ਬੈਠਦੇ ਨੇ, ਉਹਦੇ ਗੱਲਬਾਤ ਤੋਂ ਪਤਾ ਲੱਗ ਜਾਂਦਾ ਕਿ ਯਾਰ ਇਹ ਨਹੀਂ, ਮੈਂ ਉਹਨੂੰ ਕਹਿ ਦਿੰਦਾ ਕਿ ਇਹਨੂੰ ਮੈਡੀਸਨ ਦੇ ਦਿਓ।
ਨਹੀਂ, affordable ਨਹੀਂ।
ਸਾਡੇ ਕੋਲ ਸੈਂਪਲ ਹੁੰਦੇ ਨੇ, ਹੋਰ ਕੁਝ ਹੁੰਦਾ, ਕੀ ਪਰ ਉਹਨੂੰ ਅਸੀਂ ਕਹਿੰਦੇ ਨਹੀਂ, ਉਹਨੂੰ ਅਸੀਂ ਕਦੀ ਨਹੀਂ ਕਹਿੰਦੇ ਕਿ ਯਾਰ ਤੈਨੂੰ ਅਸੀਂ ਆਹ ਫ੍ਰੀ ਦੇ ਰਹੇ ਹਾਂ, ਆਹ ਤੇਰੀ ਹੈਲਪ ਕਰਦੇ ਹਾਂ।
ਹੈਲਪ ਕਰ ਦਿੰਦੇ ਆ, ਕਿਸੇ ਹੋਰ ਤਰੀਕੇ ਨਾਲ ਕਰ
ਉਹਨੂੰ ਲੱਗਦਾ ਕਿ ਇਹਦੇ ਵਿੱਚ ਹੀ ਹੋਣਾ ਸਾਰਾ।
ਜੀ, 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 ਜੀ।
ਸੋ ਇੰਨਾ ਕੁ ਕਰ ਦਈਦਾ। ਇੱਥੇ ਇੱਕ ਮੈਂ ਹੁਣ ਉਸ ਕਮਿਊਨਿਟੀ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਦੇ ਤਕਰੀਬਨ ਮੇਰੇ ਨੇੜੇ 2000 ਉਹਦੇ ਘਰ ਹੈਗੇ, 2000 ਫੈਮਿਲੀਜ਼ ਹੈ।
ਵਾਹ ਜੀ ਵਾਹ।
2000 ਘਰ ਨੇ ਉਹਨਾਂ ਦੇ।
ਉਹਨਾਂ ਨੂੰ ਸ਼ੁਰੂ ਤੋਂ ਹੀ, ਜਦੋਂ ਮੈਂ ਸਟਾਰਟ ਹੀ ਕੀਤਾ, ਉਦੋਂ ਤੋਂ ਉਹਨਾਂ ਲਈ ਟ੍ਰੀਟਮੈਂਟ ਫ੍ਰੀ ਹੈ। ਉਹ ਆਉਂਦੇ ਨੇ ਮੇਰੇ ਕੋਲ, ਉਹਨਾਂ ਲਈ ਟ੍ਰੀਟਮੈਂਟ ਫ੍ਰੀ ਆ। ਫ੍ਰੀ ਕੀ ਆ, ਦੇਖੋ, ਮੈਂ ਕੋਈ 2 ਲੱਖ ਦਾ, 3 ਲੱਖ ਦਾ, 50,000 ਦਾ ਟ੍ਰੀਟਮੈਂਟ ਤਾਂ ਮੈਂ ਵੀ ਨਹੀਂ ਅਫੋਰਡ ਕਰ ਸਕਦਾ। ਮੈਂ ਉਹਨਾਂ ਨੂੰ ਇੱਕ ਲਿਮਟ ਰੱਖੀ ਹੈ ਕਿ ਦੇਖੋ, ਜੇ ਤੁਸੀਂ ਮੇਰੇ ਕੋਲ ਪੇਨ ਲਈ ਆਓਗੇ ਤਾਂ ਪੇਨ ਤੱਕ ਮੈਂ ਠੀਕ ਕਰਾਂਗਾ, ਦਰਦ ਤੁਹਾਡੀ ਜ਼ਰੂਰ ਠੀਕ ਕਰਾਂਗਾ।
ਇਹੀ ਹੁੰਦਾ, ਵੱਧ ਤੋਂ ਵੱਧ ਤੁਸੀਂ ਫੀਸ
500, 1000 ਦੀ ਟ੍ਰੀਟਮੈਂਟ ਮੈਂ ਕਰ ਸਕਦਾ, ਉਹ ਫ੍ਰੀ ਕਰ ਦਿੰਦੇ, ਇੰਨਾ ਕੁ ਮੈਂ ਕਰ ਦਿੰਦਾ, ਜਿੰਨਾ ਕੁ ਮੈਂ ਕਰ ਸਕਦਾ।
ਪਰ ਇਹ ਬਹੁਤ ਵੱਡੀ ਗੱਲ ਹੈ।
ਉਹ ਅੱਜ ਮੇਰੇ ਮਤਲਬ ਹੁਣ 2000 ਤੋਂ ਵੀ ਉੱਪਰ ਉਹਨਾਂ ਦੀ ਫੈਮਿਲੀਜ਼ ਹੈਗੀਆਂ ਨੇ। ਮਤਲਬ ਮੈਨੂੰ ਬੜਾ ਅੱਛਾ ਲੱਗਦਾ ਜਦੋਂ ਉਹ ਮੈਨੂੰ ਮਿਲਦੇ ਨੇ, ਰਸਤੇ ਵਿੱਚ ਮਿਲਦੇ ਆ, ਤੇ ਉਹਨਾਂ ਦਾ ਅਸੀਂ ਸ਼ੁਰੂ ਤੋਂ ਫ੍ਰੀ ਕਰ। ਇੱਕ ਮੈਂ ਸ਼ੁਰੂ ਕੀਤਾ ਸੀ ਕਿ ਬਲਾਈਂਡਸ ਦਾ, ਜਿਹੜੇ ਬਲਾਈਂਡ ਨੇ, ਉਹਨਾਂ ਦੀ ਬਲਾਈਂਡ ਦੀ ਕਿਤੇ ਨਾ ਕਿਤੇ ਕੇਅਰਿੰਗ ਹੋ ਰਹੀ ਹੁੰਦੀ ਹੈ, ਕੋਈ ਨਾ ਕੋਈ ਉਹਨਾਂ ਨੂੰ ਹੁੰਦਾ। ਉਹਨਾਂ ਨੂੰ ਮੈਂ ਸਿਰਫ ਇਹ ਕਹਿਣਾ ਕਿ ਤੁਸੀਂ ਇਹਨਾਂ ਨੂੰ ਮੇਰੇ ਕੋਲ ਲੈ ਕੇ ਆਉਣਾ ਹੈ, ਬਾਕੀ ਟ੍ਰੀਟਮੈਂਟ ਮੈਂ ਕਰਾਂਗਾ। ਉਹ ਵੀ ਟ੍ਰੀਟਮੈਂਟ ਇੱਕ ਲਿਮਟ ਹੈ ਕਿ ਤੁਹਾਡੀ ਪੇਨ ਤੱਕ ਜਿੰਨਾ ਕੁ ਮੈਂ ਕਰ ਸਕਿਆ ਉਨਾ ਹੀ ਕਰਾਂਗਾ, ਉਸ ਤੋਂ ਇਲਾਵਾ ਨਹੀਂ ਕਿ ਮੈਂ ਮੰਨ ਲਓ 1000, ਦੋ ਨੇ, ਮੈਂ ਇੱਕ ਉਸ ਫੈਮਲੀਆਂ ਵਾਸਤੇ, ਇੱਕ ਹੈ ਬਲਾਈਂਡਸ ਵਾਸਤੇ, ਸ਼ੁਰੂ ਤੋਂ ਹੀ ਫ੍ਰੀ ਟ੍ਰੀਟਮੈਂਟ ਹੈ।
ਪਰ ਇਹ ਵੀ ਬਹੁਤ, ਡਾਕਟਰ ਸਾਹਿਬ, ਬਹੁਤ ਵੈਰੀ ਗੁੱਡ ਜੀ। ਅੱਛਾ ਡਾਕਟਰ ਸਾਹਿਬ, ਇੱਕ ਸਾਨੂੰ ਨਾ ਦੰਦ ਦੇ ਵਿੱਚ ਸਫਾਈ ਰੱਖਣ ਲਈ ਬ੍ਰਸ਼ ਕਰਨਾ ਪੈਂਦਾ ਐਵਰੀ ਡੇ। ਪਹਿਲਾਂ ਯੂਜ਼ਡ ਟੂ ਬੀ ਅਸੀਂ ਦਾਤਨ ਕਰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਅਸੀਂ ਬ੍ਰਸ਼ ਆ ਗਿਆ, ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾਂਦੀ ਹੈ, ਹੁਣ ਤਾਂ ਵੈਸੇ ਇਲੈਕਟ੍ਰੋਨਿਕ ਬ੍ਰਸ਼ ਆ ਗਿਆ।
ਇਲੈਕਟ੍ਰਿਕ।
ਐ ਵੀ ਨਹੀਂ ਕਰਨਾ ਪੈਂਦਾ, ਮੂੰਹ 'ਚ ਪਾਓ, ਬੈਟਰੀ ਨਾਲ ਬ੍ਰਸ਼ ਹੋ ਜਾਂਦਾ। ਦੋ ਵਾਰੀ ਬ੍ਰਸ਼ ਦਿਨ 'ਚ ਕਰਨਾ ਚਾਹੀਦਾ ਜਾਂ ਇੱਕ ਵਾਰੀ ਇਨਫ ਆ, ਜਾਂ ਬ੍ਰਸ਼ ਇਲੈਕਟ੍ਰੋਨਿਕ ਜਿਹੜਾ ਉਹ ਕਰਨਾ ਚਾਹੀਦਾ ਜਾਂ ਦੂਸਰਾ ਹੀ ਠੀਕ?
ਜਿਸ ਤਰ੍ਹਾਂ ਤੁਸੀਂ ਦਾਤਨ ਤੋਂ ਸ਼ੁਰੂ ਕੀਤਾ ਨਾ, ਦਾਤਨ ਕੋਈ ਮਾੜੀ ਚੀਜ਼ ਨਹੀਂ ਸੀ, ਦਾਤਨ ਅੱਛੀ ਚੀਜ਼ ਹੈ, ਹੁਣ ਵੀ ਮੈਂ ਕਹਾਂਗਾ ਦਾਤਨ ਅੱਛੀ ਚੀਜ਼ ਹੈ, ਪਰ ਉਹਦਾ ਇੱਕ ਡਰਾਬੈਕ ਹੈ। ਉਹਦਾ ਇੱਕ ਡਰਾਬੈਕ ਇਹ ਸੀ, ਜਿਸ ਕਰਕੇ ਅਸੀਂ ਅੱਜ ਕੱਲ੍ਹ ਸਾਰੇ ਡਾਕਟਰ ਰਿਕਮੈਂਡ ਨਹੀਂ ਕਰਦੇ, ਉਹਦੇ ਜਿਹੜੇ ਬ੍ਰਿਸਟਲਸ ਹੁੰਦੇ ਸੀ ਨਾ, ਧਾਗੇ ਜਿਹੇ ਟੁੱਟਦੇ ਆ, ਕਿੱਕਰ ਤੇ ਉਹ ਕਿਹੜੀ ਦਾਤਨ ਹੁੰਦੀ ਸੀ, ਲਾਲ ਦਾਤਨ।
ਹਾਂਜੀ, ਹਾਂਜੀ।
ਉਹਦੇ ਵਿੱਚ ਜਿਹੜੇ ਥ੍ਰੈਡਸ ਬਣ ਜਾਂਦੇ ਨਾ, ਹਾਂ, ਟਾਹਲੀ ਦੀ ਕਰਦੇ ਰਹੇ, ਮੈਂ ਆਪ ਕਰਦਾ ਰਿਹਾ ਬਚਪਨ।
ਟਾਹਲੀ ਦੀ ਵੀ ਕਰਦੇ ਰਹੇ। ਜੀ, ਜੀ।
ਤੇ ਉਹਦੇ ਜਿਹੜੇ ਥ੍ਰੈਡਸ ਹੁੰਦੇ ਨੇ, ਉਹ ਦੰਦਾਂ ਦੇ ਵਿਚਕਾਰ ਸਾਡੇ ਚਲੇ ਜਾਂਦੇ, ਇੰਟਰਡੈਂਟਲ ਸਪੇਸਿਸ ਦੇ ਵਿੱਚ ਜਦੋਂ ਚੱਲੇ ਉਹ, ਲੇਕਿਨ ਉਹ ਨਿਕਲਦੇ ਨਹੀਂ, ਉਹ ਸਾਡੇ ਗੰਦ ਨੂੰ ਹਾਰਮਫੁਲ ਹੁੰਦੇ। ਅਦਰਵਾਈਜ਼ ਦਾਤਨ ਦਾ ਕੋਈ ਹਾਰਮ ਨਹੀਂ।
ਸਹੀ ਹੈ।
ਕਿਉਂਕਿ ਉਹਦੇ ਵਿੱਚ ਜਿਹੜੇ ਬ੍ਰਿਸਟਲਸ ਨੇ, ਉਹਦੇ ਬ੍ਰਿਸਟਲ ਜਿਹੜੇ ਨਿੱਕੇ ਨਿੱਕੇ ਥ੍ਰੈਡਸ ਨਿਕਲਦੇ ਨੇ, ਉਹ ਸਾਡੇ ਜਦੋਂ ਗਮਸ ਦੇ ਅੰਦਰ ਚਲ ਜਾਂਦੇ, ਉਹਨੂੰ ਨਿਕਾਲ ਨਹੀਂ ਸਕਦੇ, ਉਹਦੇ ਨਾਲ ਇਨਫੈਕਸ਼ਨ ਹੁੰਦੀ ਆ। ਇਸ ਕਰਕੇ ਅਸੀਂ ਦਾਤਨ ਰੈਕਮੈਂਡ ਨਹੀਂ ਕਰਦੇ। ਨੰਬਰ 2 ਆ ਗਿਆ ਬ੍ਰਸ਼। ਜਿਹੜਾ ਨਾਰਮਲ ਬ੍ਰਸ਼ ਹੈ ਨਾ, ਉਹ ਅਸੀਂ ਸਭ ਨੂੰ ਹੀ ਕਰਦੇ, 99% ਬੰਦਿਆਂ ਨੂੰ ਅਸੀਂ ਕਹਿੰਦੇ ਕਿ ਤੁਸੀਂ ਨਾਰਮਲ ਬ੍ਰਸ਼ ਕਰੋ, ਮੈਂ ਤਾਂ ਇਹੀ ਕਹਿੰਦਾ। ਲੇਕਿਨ ਕਰਨਾ ਦੋ ਵਾਰੀ ਹੈ। ਦੋ ਵਾਰੀ ਰੈਕਮੈਂਡ ਕਰਦੇ ਆ। ਇੱਕ ਵਾਰੀ ਅਸੀਂ ਕਹਿੰਦੇ ਆ ਕਿ ਮਾਰਨਿੰਗ ਖਾਣਾ ਖਾਣ ਤੋਂ, ਬ੍ਰੇਕਫਾਸਟ ਸਾਰੇ ਕਰਦੇ ਆ, ਬ੍ਰੇਕਫਾਸਟ ਤੋਂ ਬਾਅਦ ਐਟ ਲੀਸਟ ਅੱਧੇ ਘੰਟੇ ਬਾਅਦ, ਅੱਧੇ ਘੰਟੇ ਬਾਅਦ।
ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਉਦੋਂ ਕਰਨਾ ਚਾਹੀਦਾ ਜਾਂ ਬਾਅਦ 'ਚ?
ਅਗਰ ਤੁਹਾਨੂੰ ਆਦਤ ਆ, ਅੱਛੀ ਗੱਲ ਹੈ। ਅਗਰ ਸੁੱਤੇ ਉੱਠਦੇ ਕਰ ਲੈਂਦੇ ਹੋ ਤੇ ਵਧੀਆ ਗੱਲ ਹੈ। ਲੇਕਿਨ ਬ੍ਰੇਕਫਾਸਟ ਕਰਨ ਤੋਂ ਅੱਧਾ ਘੰਟਾ ਬਾਅਦ ਕਰਨਾ ਬਹੁਤ ਜ਼ਰੂਰੀ ਹੈ। ਇਦਾਂ ਹੀ ਰਾਤ ਨੂੰ ਜਦੋਂ ਤੁਸੀਂ ਸੌਣ ਲੱਗਦੇ ਹੋ, ਖਾਣਾ ਖਾਣ ਤੋਂ ਅੱਧਾ ਪੌਣਾ ਘੰਟਾ ਬਾਅਦ ਬ੍ਰਸ਼ ਕਰਨਾ ਬਹੁਤ ਜ਼ਰੂਰੀ ਹੈ।
ਪੇਸਟ ਜ਼ਰੂਰੀ ਹੈ ਲਾਉਣੀ?
ਪੇਸਟ ਦਾ ਰੋਲ ਜਿਹੜਾ ਹੈ ਨਾ, ਪਹਿਲੀ ਗੱਲ ਤਾਂ ਪੇਸਟ ਨੂੰ ਸਿਲੈਕਟ ਕਰਨਾ ਬਹੁਤ ਜ਼ਰੂਰੀ ਹੈ ਵੀ ਮੇਰੇ ਲਈ ਪੇਸਟ ਕਿਹੜੀ ਚੰਗੀ ਹੈ।
ਸਹੀ ਹੈ।
ਨੰਬਰ 2, ਪੇਸਟ ਦਾ ਰੋਲ ਕਲੀਨਿੰਗ ਲਈ 100% ਨਹੀਂ ਹੈ। ਜੇ ਮੈਂ ਗਲਤ ਨਾ ਹੋਵਾਂ ਤੇ ਵੱਧ ਤੋਂ ਵੱਧ 40-50% ਰੋਲ ਹੈ, ਇਸ ਤੋਂ ਜ਼ਿਆਦਾ ਰੋਲ ਉਹਦਾ ਨਹੀਂ ਹੈ।
ਮੈਂ ਕਹਿੰਦਾ ਜ਼ਿਆਦਾ ਪੇਸਟ ਜੇ ਆਪਾਂ ਸਵੇਰ ਨੂੰ ਇੱਕ ਵਾਰੀ ਕਰ ਲਈਏ, ਵੈਸੇ ਮੈਂ ਜਿੱਦਾਂ ਕਰਦਾ ਤੇ ਖਾਣੇ ਤੋਂ ਬਾਅਦ ਮੈਂ ਖਾਲੀ ਬਰੱਸ਼ ਕਰਦਾ, ਪੇਸਟ ਨਹੀਂ ਲਾਉਂਦਾ।
ਉਹ ਵੀ ਗੁੱਡ ਹੈ, ਉਹ ਵੀ ਠੀਕ ਹੈ।
ਪਹਿਲਾਂ ਕਰ ਲਈ ਨਾ ਪੇਸਟ, ਪਰ ਉਸ ਤੋਂ ਬਾਅਦ ਖਾਲੀ ਕਰ ਲੈਣਾ।
ਉਹ ਵੀ ਠੀਕ ਹੈ।
ਜੇ ਇਦਾਂ ਵੀ ਕਰ ਲਈਏ ਰਜਾਨ ਚ ਠੀਕ ਰਹਿੰਦਾ?
ਨਹੀਂ, ਪੇਸਟ ਲਗਾਉਣਾ ਕੋਈ ਮਾੜੀ ਚੀਜ਼ ਨਹੀਂ ਹੈ, ਲੇਕਿਨ ਪੇਸਟ ਗੁੱਡ ਕੁਆਲਿਟੀ ਦਾ ਹੋਣਾ ਚਾਹੀਦਾ। ਇੱਕ ਆਮ ਬੰਦਾ ਕਦੇ ਕਹਿ ਪੁੱਛੇਗਾ ਕਿ ਮੈਨੂੰ ਕੀ ਪਤਾ ਲੱਗੇ ਕਿ ਕਿਹੜੀ ਅੱਛੀ ਕੁਆਲਿਟੀ ਦਾ ਹੈ। ਉਹ 'ਚ ਦੋ ਹੈ, ਜਾਂ ਤਾਂ ਜਿਹੜਾ ਤੁਹਾਡਾ ਡਾਕਟਰ ਹੈ ਉਹ ਰੈਕਮੈਂਡ ਕਰਦੇ ਆ ਤੇ ਉਹ ਕਰ ਲਓ, ਉਹ ਠੀਕ ਹੈ। ਜੇ ਤੁਸੀਂ ਡਾਕਟਰ ਕੋਲ ਨਹੀਂ ਜਾਣਾ ਜਾਂ ਨਹੀਂ ਗਏ, ਤੁਸੀਂ ਕੀ ਕਰੋ, ਪੇਸਟ ਨੂੰ ਆਪਣੀ ਫਿੰਗਰ ਤੇ ਲਗਾ ਕੇ ਦੇਖੋ। ਅਗਰ ਉਹ ਮੁਲਾਇਮ ਹੈ, ਗ੍ਰੈਨੂਅਲ ਸਾਈਜ਼ ਉਹਨੂੰ ਕਹਿੰਦੇ, ਗ੍ਰੈਨੂਅਲ ਸਾਈਜ਼ ਤੋਂ ਮੁਲਾਇਮ ਹੈ, ਜ਼ਿਆਦਾ ਦਾਣੇ ਨਹੀਂ ਹੈ, ਤੇ ਉਹ ਕਰੋ। ਪੇਸਟ ਲਗਾਉਣਾ ਚਾਹੀਦਾ, ਜ਼ਰੂਰ ਲਗਾਉਣਾ ਚਾਹੀਦਾ, ਲੇਕਿਨ ਉਹਦੀ ਕੁਆਲਿਟੀ ਅੱਛੀ ਹੋਣੀ ਚਾਹੀਦੀ ਹੈ, ਬਸ that's.
ਅੱਛਾ ਡਾਕਟਰ ਸਾਹਿਬ, ਇੱਕ ਤਾਂ ਇਹ ਬ੍ਰਸ਼ ਦੀ ਗੱਲ ਹੋ ਗਈ। ਨੰਬਰ 2 ਤੇ ਆਪਾਂ ਲਿਕੁਇਡ ਆਉਂਦੇ ਆ, ਮੂੰਹ ਦੇ ਵਿੱਚ ਆਪਾਂ ਪਾਉਂਦੇ ਆ, ਉਹਦੇ ਨਾਲ ਤੁਹਾਡੇ ਮਾਊਥ ਜਿਹਨੂੰ ਕਹਿੰਦੇ ਆ ਵਾਸ਼ ਕਰਦੇ ਆ, ਸਮੈਲ ਨਹੀਂ ਆਉਂਦੀ, ਉਹ ਯੂਜ਼ ਕਰਨੇ ਚਾਹੀਦੇ ਜਾਂ ਓਕੇ ਆ? ਕਿਉਂਕਿ ਕਈ ਕੰਪਨੀਆਂ ਨੇ ਬਹੁਤ ਬਣਾਤੇ ਹੁਣ ਮਾਊਥ ਵਾਸ਼ ਜਿਹਨੂੰ ਕਹਿ ਦਈਦਾ, ਉਹ ਕਰਨੇ ਚਾਹੀਦੇ ਆ ਯੂਜ਼?
ਮਾਊਥ ਵਾਸ਼ ਜਿਹੜਾ ਮੈਂ ਕਦੀ ਵੀ ਨਾ ਸ਼ੁਰੂ ਤੋਂ ਹੀ ਕਦੀ ਵੀ ਪੇਸ਼ੈਂਟ ਨੂੰ ਜਾਂ ਕਿਸੇ ਆਮ ਨਾਰਮਲ ਨੂੰ ਵੀ ਇਹ ਨਹੀਂ ਕਹਿੰਦਾ ਤੁਸੀਂ ਕੰਟੀਨਿਊਸ ਕਰੋ। ਕਈ ਲੋਕਾਂ ਨੇ ਮੈਨੂੰ ਦੱਸਿਆ, ਮੈਂ ਤੁਸੀਂ ਕਾਰ 'ਚ ਵੀ ਰੱਖਿਆ ਹੋਇਆ, ਜਦੋਂ ਮੀਟਿੰਗ ਕਰਨ ਜਾਣਾ ਤੇ ਕੈਰੀ ਕਰਦੇ ਆ ਮੀਟਿੰਗ ਕਰ, ਮੈਂ ਕਦੀ ਰੈਕਮੈਂਡ ਨਹੀਂ ਕਰਦਾ ਕਿਉਂਕਿ ਇਹਦਾ ਨੁਕਸਾਨ ਵੀ ਹੈ। ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜੀ ਜ਼ਿਆਦਾ ਯੂਜ਼ ਨਾਲ, ਜਿਹੜੀ ਦੋ ਦੋ ਤਿੰਨ ਤਿੰਨ ਵਾਰੀ ਦਿਨ ਵਿੱਚ ਕਰਦੇ ਆ ਜਾਂ ਇੱਦਾਂ, ਉਹਦੇ ਨਾਲ ਸਟੇਨਿੰਗ ਹੁੰਦੀ ਹੈ।
ਉਹਦੇ ਨਾਲ ਤੁਹਾਨੂੰ ਇੱਕ ਮੈਂ ਗੱਲ ਹੋਰ ਵਿੱਚ, ਸੌਰੀ ਕਰਦਾ, ਜਿਹੜੇ ਗੁੱਡ ਬੈਕਟੀਰੀਆ ਹੁੰਦੇ ਉਹ ਵੀ ਮਰ ਜਾਂਦੇ ਉਹਦੇ ਨਾਲ?
ਸਟੇਨਿੰਗ ਹੁੰਦੀ ਹੈ। ਹਾਂਜੀ, please, ਹਾਂਜੀ। ਨਹੀਂ, ਗੁੱਡ ਬੈਕਟੀਰੀਆ ਨਹੀਂ ਕਹਿ ਸਕਦੇ ਮਰਦੇ। ਉਹਦਾ ਇੱਕੋ ਹੀ ਜ਼ਿਆਦਾ ਰੀਜ਼ਨ ਹੈ ਕਿ ਉਹਨਾਂ ਸਟੇਨਿੰਗ ਹੁੰਦੀ ਹੈ। ਸਾਡੀ ਗਮ ਦੀ ਸਟੇਨਿੰਗ ਹੋ ਜਾਂਦੀ ਹੈ, ਸਾਡੇ ਲਿਪਸ ਦੀ ਸਟੇਨਿੰਗ ਹੋ ਜਾਂਦੀ ਹੈ, ਸਾਡੇ ਟੀਥ ਦੀ ਸਟੇਨਿੰਗ ਹੁੰਦੀ ਹੈ ਐਕਸੈਸ ਯੂਜ਼ ਦਾ। ਦੂਸਰੀ ਗੱਲ ਹੈ, ਮਾਊਥ ਵਾਸ਼ ਜਿਹਨੂੰ ਅਸੀਂ ਕਹਿੰਦੇ ਨਾ, ਉਹਦੇ ਉਦੋਂ ਯੂਜ਼ ਕਰਨਾ ਚਾਹੀਦਾ ਜਦੋਂ ਸਾਡਾ ਡਾਕਟਰ ਰੈਕਮੈਂਡ ਕਰੇ।
ਸਹੀ ਹੈ।
ਸਪੋਜ਼ ਕਰੋ ਸਾਡੀ ਸਰਜਰੀ ਹੋਈ ਹੈ ਕੋਈ, ਸਾਡੇ ਅਲਸਰਸ ਹੋ ਗਏ ਨੇ ਜਾਂ ਕੋਈ ਟ੍ਰੀਟਮੈਂਟ ਪ੍ਰੋਸੀਜਰ
ਸੋ ਇੱਕ ਐਜ਼ ਅ ਦਵਾਈ ਦੇ ਤੌਰ ਤੇ ਯੂਜ਼ ਕਰੋ।
ਕੰਟੀਨਿਊਸ ਨਹੀਂ ਕਰਨਾ, ਉਨਾ ਚਿਰ ਕਰੋ ਜਿੰਨਾ ਚਿਰ ਤੁਹਾਡਾ ਡਾਕਟਰ ਰੈਕਮੈਂਡ ਕਰਦਾ। ਜੇ ਤੁਸੀਂ ਡਾਕਟਰ ਕੋਲ ਨਹੀਂ ਗਏ ਤਾਂ ਉਹਨੂੰ ਨਹੀਂ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਹੁੰਦਾ ਕਿ ਇਹਦੇ ਨਾਲੋਂ ਕੋਸੇ ਪਾਣੀ 'ਚ ਹਲਕਾ ਸਾਲਟ ਪਾ ਕੇ ਨਾ, ਨਮਕ ਪਾ ਕੇ ਉਹਦੀਆਂ ਚੁਲੀਆਂ ਕਰ ਲਓ, ਬੈਟਰ, ਉਹ ਜ਼ਿਆਦਾ ਬੈਟਰ।
ਅੱਛਾ, ਮੇਰਾ ਐਕਸਪੀਰੀਅੰਸ ਕਾਫੀ ਆਉਣਾ ਸੀ, ਬਾਹਰ ਰਹਿੰਦੇ ਆ, ਮੈਂ ਵੀ 30 ਸਾਲ ਤੋਂ ਕੈਨੇਡਾ ਦੇ ਵਿੱਚ। ਅਸੀਂ ਜਦੋਂ ਵੀ ਉੱਥੇ ਦੰਦ ਦੀ ਕੋਈ ਪ੍ਰੋਬਲਮ ਆਉਂਦੀ ਆ, ਜਾਂਦੇ ਆ ਡੈਂਟਿਸਟ ਕੋਲ। ਮੋਸਟਲੀ ਹੁਣ ਮੈਂ ਪਿਛਲੇ ਸਾਲ ਮੇਰਾ ਕਾਫੀ ਪ੍ਰੋਬਲਮ ਰਹੀ ਆ, 2 ਸਾਲ ਪਹਿਲਾਂ ਦੰਦਾਂ ਦੀ, ਮੇਰੇ ਦਾੜ੍ਹਾਂ ਦੁਖਣ ਲੱਗ ਪਈਆਂ, ਉਹ ਕਹਿੰਦੇ ਇਹਦਾ ਕੋਈ ਹੋਰ ਇਲਾਜ ਨਹੀਂ, ਕੱਢਣਾ ਪੈਣਾ। ਇੱਥੇ ਮੈਂ ਦੇਖਦਾ ਇੰਡੀਆ ਦੇ ਵਿੱਚ ਜਦੋਂ ਕਿਤੇ ਦੰਦ ਦੁਖਦਾ ਜਾਂ ਦਾੜ੍ਹ ਦੁਖਦੀ ਆ, ਉਹ ਪਹਿਲਾਂ ਦੇਖਦੇ ਆ ਵੀ ਇਹਨੂੰ ਦੰਦ ਨੂੰ ਬਚਾ ਸਕਦੇ ਆ ਆਪਾਂ ਜਾਂ ਨਹੀਂ। ਇਹਦਾ ਰੀਜ਼ਨ ਕੀ ਆ? ਮੈਨੂੰ ਆਪਣੇ ਆਪ ਨੂੰ ਸਮਝ ਨਹੀਂ ਆਈ। ਮੈਂ ਵੀ 16 ਸਾਲ ਦਾ ਦੰਦਾਂ ਦੇ ਵਿੱਚ ਹੀ ਫਿਰ ਰਿਹਾ ਵੀ ਕੀ ਹੋ ਗਿਆ ਕੀ ਨਹੀਂ। ਕਾਫੀ ਹੁਣ ਐਕਸਪੀਰੀਅੰਸ ਇਕੱਠਾ ਹੋ ਰਿਹਾ ਡੇ ਬਾਈ ਡੇ। ਪਰ ਉੱਥੇ ਉਹ ਦੰਦ ਕੱਢ ਦਿੰਦੇ ਆ, ਇੱਥੇ ਕੱਢਦੇ ਨਹੀਂ ਦੰਦ ਨੂੰ। ਥੋੜ੍ਹਾ ਜਿਹਾ ਉਹਨੂੰ ਦੇਖਦੇ ਆ, ਜੇ ਆਰਸੀਟੀ ਕਰਨੀ ਤਾਂ ਆਰਸੀਟੀ ਕਰ ਲੈਂਦੇ ਆ, ਜਾਂ ਤਾਂ ਫਿਰ ਉਹ ਆਰਸੀਟੀ ਦੇ ਲਾਇਕ ਹੀ ਨਹੀਂ ਦੰਦ ਕਹਿ ਸਕਦੇ ਵੀ ਉਹਦੀ ਇੰਨੀ ਉਹ ਪਾਵਰਫੁੱਲ ਹੀ ਨਹੀਂ ਰਹਿੰਦਾ, ਦੰਦ ਨੂੰ ਕੱਢਣਾ ਹੀ ਪੈਂਦਾ। ਪਰ ਮੇਰੇ ਚਾਰ ਦੰਦ ਉਹਨਾਂ ਨੇ ਲਗਾਤਾਰ ਹੀ ਕੱਢਤੇ ਮਹੀਨੇ ਮਹੀਨੇ ਬਾਅਦ।
ਕੀ ਰੀਜ਼ਨ ਹੋ ਸਕਦਾ?
ਦੇਖੋ, ਡੈਂਟਲ ਸਾਇੰਸ ਜਾਂ ਡੈਂਟਲ ਦਾ ਫਾਰਮੂਲਾ ਜਾਂ ਡੈਂਟਲ ਦੀ ਟ੍ਰੀਟਮੈਂਟ ਕਰ ਲਈਏ, ਇਹ ਪੂਰੇ ਵਰਲਡ ਵਿੱਚ ਇੱਕੋ ਹੀ ਹੈ। ਉਹੀ ਬੁੱਕਸ ਅਸੀਂ ਪੜ੍ਹਦੇ ਆ, ਉਹੀ ਉਹ ਕਰਦੇ ਨੇ, ਉਹੀ ਮੈਥਡ ਉਹ ਯੂਜ਼ ਕਰਦੇ ਆ, ਅਸੀਂ ਇੰਡੀਆ 'ਚ ਵੀ ਉਹੀ ਕਰਦੇ, ਹਰ ਕੰਟਰੀ 'ਚ ਉਹੀ ਕਰਦੇ ਆ। ਇਹ ਡਿਪੈਂਡ ਕਰਦਾ ਕਿ ਇੱਕ ਡਾਕਟਰ ਦਾ ਜਾਂ ਡੈਂਟਿਸਟ ਦਾ ਮਾਈਂਡ ਕਿੱਥੇ ਸੈੱਟ ਹੈ। ਮਾਈਂਡ ਕਿੱਥੇ ਸੈੱਟ ਹੈ। ਤੇ ਦੇਖੋ, ਇੱਕ ਅੱਛਾ ਡਾਕਟਰ ਤਾਂ ਮੈਂ ਕਹਿੰਦਾ ਉਹੀ ਹੋਏਗਾ, ਮੈਂ ਨਹੀਂ ਹੋਰ ਵੀ ਸਾਰੇ, ਕਿ ਉਹ ਸਾਰੇ ਇਹੀ ਚਾਹੁੰਦੇ ਨੇ ਕਿ ਪਹਿਲਾਂ ਦੇਖੋ ਦੰਦ ਸੇਵ ਹੋ ਜਾਏ ਤੇ ਜ਼ਿਆਦਾ ਵਧੀਆ। ਕਿ ਕਹਿੰਦੇ ਆ ਪੰਜਾਬੀ ਚ ਆਪਾਂ ਕਹਿੰਦੇ ਨੇ ਕਿ ਇਹ ਤਾਂ ਬਹੁਤ ਬੜਮੁੱਲੀ ਚੀਜ਼ ਹੈ, ਇਹਦੇ ਨਾਲ ਤਾਂ ਮੁੱਲ ਹੀ ਕੋਈ ਨਹੀਂ ਹੈਗਾ। ਤਾਂ ਦੰਦ ਨੂੰ ਸੇਵ ਕਰਨਾ ਚਾਹੀਦਾ। ਇੱਕ ਮਨ 'ਚ ਜ਼ਰੂਰ ਗੱਲ ਆਉਂਦੀ ਹੈ ਕਿ ਜਿਹੜਾ ਟੁੱਥ ਅਸੀਂ ਨਿਕਾਲਣ ਲੱਗੇ ਆ, ਉਹਨੂੰ 10 ਵਾਰੀ ਸੋਚ ਲਈਏ, ਸੋਚ ਲਈਏ ਕਿ ਕੀ ਬਚ ਸਕਦਾ ਸੀ, ਕੀ ਬਚ ਸਕਦਾ ਸੀ। ਤੇ ਇੱਕ ਵਾਰੀ ਪੇਸ਼ੈਂਟ ਨੂੰ ਇਨਸਿਸਟ ਕਰੀਏ ਕਿ ਯਾਰ ਤੂੰ ਬਚਾ ਲੈ ਇਹਨੂੰ, ਕਿਸੇ ਤਰ੍ਹਾਂ ਬਚਾ ਲੈ। ਜੇ ਤੂੰ ਨਹੀਂ ਅਫੋਰਡ ਕਰ ਸਕਦਾ, ਤੇਰੀ ਪੇਨ ਠੀਕ ਕਰ ਦਿੰਦੇ ਆ, ਤੂੰ 2-4 ਸਾਲ ਤਾਂ ਇਹਦੇ ਨਾਲ ਕੱਢ ਲੈ। ਤੇ ਮੇਰੇ ਖਿਆਲ 'ਚ ਬਚਾਉਣ ਲਈ ਸੋਚਣਾ ਚਾਹੀਦਾ, ਕਿਉਂਕਿ ਉਦਾਂ ਦਾ ਦੰਦ ਅਸੀਂ ਦੇ ਹੀ ਨਹੀਂ ਸਕਦੇ, ਬਣ ਹੀ ਨਹੀਂ ਸਕਦਾ।
ਨਹੀਂ ਬਣ ਸਕਦਾ। ਓਰੀਜਨਲ ਫਲੈਕਸੀਬਲ ਦੰਦ ਆ।
Flexible, ਬਿਲਕੁਲ।
ਸੋ ਓਰੀਜਨਲ ਦੰਦ ਆ, ਸੋ ਦੰਦ ਨੂੰ ਹਮੇਸ਼ਾ ਸੇਵ ਕਰਨਾ ਚਾਹੀਦਾ। ਸੋ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ, ਕਿਸੇ ਵੀ ਡਾਕਟਰ ਕੋਲ ਜਾਓ, ਜ਼ਰੂਰੀ ਨਹੀਂ ਤੁਸੀਂ ਇੱਥੇ ਆਉਣਾ, ਕਿਤੇ ਵੀ ਜਾਓ, ਪਹਿਲਾਂ ਤੁਸੀਂ ਇਹ ਕਹੋ ਜੇ ਬਚ ਸਕਦਾ ਦੰਦ ਤਾਂ ਬਚਾਓ, ਪੰਜੀ ਸੱਤੇ ਕਢਾ ਵੀ ਨਹੀਂ ਲੈਣਾ ਚਾਹੀਦਾ। ਡਾਕਟਰ ਸਾਹਿਬ, ਇੱਕ ਲਾਸਟ ਤੇ ਸਾਨੂੰ ਇਹ ਜ਼ਰੂਰ ਦੱਸੋ ਕਿ ਜਿਹੜਾ ਇੰਪਲਾਂਟਸ ਲਾਉਂਦੇ ਆ ਤੁਸੀਂ, ਇਹਦੀ ਟ੍ਰੀਟਮੈਂਟ ਕਿੰਨੀ ਕੁ ਲੰਬੀ ਆ ਔਰ ਇਹ ਕਿੰਨਾ ਕੁ ਇੰਪੋਰਟੈਂਟ ਆ ਲਵਾਉਣਾ ਜਦੋਂ ਤੁਹਾਡੇ ਮੂੰਹ 'ਚ ਦੰਦ ਨਹੀਂ ਹੁੰਦੇ, ਖਾਣ ਵਾਲੇ ਰਹਿੰਦੇ ਨਹੀਂ, ਇਹ ਕਿੰਨਾ ਕੁ ਜ਼ਰੂਰੀ ਆ ਲਵਾਉਣਾ? ਲਵਾਉਣਾ ਚਾਹੀਦਾ 100%, ਮੈਂ ਤਾਂ ਲਵਾ ਕੇ ਦੇਖ ਲਿਆ ਹੁਣ, ਪਰ ਕਿਉਂਕਿ ਛੋਟੇ ਹੁੰਦੇ ਕਹਾਵਤ ਸੁਣਦੇ ਹੁੰਦੇ, ਦੰਦ ਗਏ ਤੇ ਸਵਾਦ ਗਿਆ, ਅੱਖਾਂ ਗਈਆਂ ਤੇ ਜਹਾਨ ਗਿਆ। ਮੇਰੇ ਦਾਦੀ ਜੀ ਸੁਣਾਉਂਦੇ ਹੁੰਦੇ ਸੀ, ਮੈਂ ਉਹਨਾਂ ਨੂੰ ਹੱਸਣਾ, ਮੈਂ ਕਹਿਣਾ ਇਹ ਦੰਦ ਗਿਆ ਸਵਾਦ ਗਿਆ ਦਾ ਮਤਲਬ ਨਹੀਂ, ਜੀਭ ਨਾਲ ਸਵਾਦ ਤਾਂ ਜੀਭ ਨਾਲ ਲੈਣਾ। ਪਰ ਮੈਂ ਇਹ ਦੇਖਿਆ ਫੀਲ ਕਰਕੇ, ਜਦੋਂ ਦੰਦ ਤੁਹਾਡੇ ਚਲ ਜਾਂਦੇ ਆ, ਜੇ ਤੁਹਾਡੇ ਕੋਲ ਚਿੱਥ ਹੀ ਨਹੀਂ ਹੁੰਦੀ ਚੀਜ਼, ਤੁਹਾਨੂੰ ਸਵਾਦ ਨਹੀਂ ਆਉਂਦਾ, ਤੁਸੀਂ ਮਜ਼ਾ ਨਹੀਂ ਚੱਖ ਨਹੀਂ ਸਕਦੇ ਵੀ ਕਿਵੇਂ ਖਾਣਾ, ਹਨਾ। ਇਹ ਜ਼ਰੂਰ ਦੱਸੋ ਕਿ ਕਿੰਨੇ ਕੁ ਇੰਪੋਰਟੈਂਟ ਆ ਦੰਦ ਲਾਉਣੇ ਜੇ ਦੰਦ ਨਿਕਲ ਜਾਂਦੇ ਨੇ।
ਦੇਖੋ, ਤੁਸੀਂ ਇਹਦੇ ਵਿੱਚ ਦੋ ਮਿਕਸ ਕਰਤੇ ਕੁਐਸਚਨਸ। ਨੰਬਰ 1, ਤੁਸੀਂ ਮੈਨੂੰ ਇਹ ਪੁੱਛਿਆ ਕਿ ਇੰਪਲਾਂਟ ਲਾਣੇ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ ਹੈ। ਦੇਖੋ, ਇੰਪਲਾਂਟ ਜਿਹੜਾ ਆ, ਇਹ ਸਭ ਤੋਂ ਕੋਸਟਲੀ, ਮਹਿੰਗੀ ਚੀਜ਼ ਹੈ ਪੂਰੇ ਵਰਲਡ ਵਿੱਚ। ਇੰਡੀਆ ਵਿੱਚ ਵੀ ਮਹਿੰਗਾ ਆ, ਹਨਾ? ਅਗਰ ਅੱਛੀ ਤਰ੍ਹਾਂ ਕੀਤਾ ਜਾਵੇ ਤਾਂ ਬਾਹਰ ਤੇ ਤੁਹਾਨੂੰ ਪਤਾ ਹੀ ਹੈ ਹੀ ਹੈ।
Expensive.
ਬਾਹਰ ਆ ਕੇ ਅਸੀਂ ਇੱਧਰ ਕੈਲਕੂਲੇਸ਼ਨ ਕਰੀਏ ਤਾਂ ਸਾਨੂੰ ਲੱਗਦਾ ਕਿ ਬਹੁਤ ਮਹਿੰਗਾ ਹੈ। ਸੋ ਸਿਰਫ ਦੰਦ ਜਿਹੜੇ ਹੈ ਨਾ, ਇਹ 'ਚ ਬਹੁਤ ਆਪਸ਼ਨਸ ਨੇ। ਡਿਪੈਂਡ ਕਰਦਾ ਕਿ ਤੁਸੀਂ, ਜ਼ਰੂਰੀ ਨਹੀਂ ਇੰਪਲਾਂਟਸ ਹੀ ਲਗਵਾਉਣੇ, ਇੰਪਲਾਂਟਸ ਹੀ ਲਗਵਾਉਣੇ ਆ। ਜਿੱਦਾਂ ਤੁਸੀਂ ਮੈਨੂੰ ਹੁਣੇ ਕਿਹਾ ਕਿ ਦੰਦ ਸਾਡੇ ਸੋਹਣੇ ਲੱਗਣੇ ਚਾਹੀਦੇ ਆ, ਸਾਨੂੰ ਬੋਲਣ ਵਾਸਤੇ ਚਾਹੀਦੇ ਆ, ਦੰਦ ਖਾਣਾ ਚਿੱਥਣ ਵਾਸਤੇ ਚਾਹੀਦੇ ਆ। ਉਹਦੇ ਲਈ ਹੋਰ ਵੀ ਤਾਂ ਆਪਸ਼ਨ ਹੋ ਸਕਦੀਆਂ। ਜੇ ਹੁਣ ਅਸੀਂ ਇਹ ਨਹੀਂ ਇੰਪਲਾਂਟ ਅਫੋਰਡ ਕਰ ਸਕਦਾ ਕੋਈ ਬੰਦਾ, ਬਹੁਤ ਕੋਸਟਲੀ ਆ, ਤੁਹਾਨੂੰ ਦੱਸਿਆ ਮੈਂ ਜਿੱਦਾਂ ਮਹਿੰਗਾ ਆ, ਤੇ ਅਸੀਂ ਉਹਦੇ ਡੈਂਚਰ ਲਗਾ ਦਿੰਦੇ ਆ। ਡੈਂਚਰ ਲਗਾ ਲਓ। ਅਸੀਂ ਸ਼ੁਰੂ ਤੋਂ ਪਹਿਲਾਂ ਡੈਂਚਰ ਹੀ ਲਗਾਉਂਦੇ ਸੀ ਨਾ।
ਡੈਂਚਰ ਇੱਕ ਟ੍ਰੈਡੀਸ਼ਨਲ ਡੈਂਚਰ ਜਿਹੜੇ ਉਤਾਰਦੇ ਲਾਉਂਦੇ ਸੀ, ਉਹਦੇ ਨਾਲ ਬੜਾ ਵਧੀਆ ਚੱਲ ਜਾਂਦਾ ਕੰਮ, ਜਿਹੜਾ ਬੰਦਾ ਅਫੋਰਡ ਨਹੀਂ ਕਰ ਸਕਦਾ।
ਸਹੀ ਹੈ।
ਉਸ ਤੋਂ ਸੈਕੰਡ ਨੰਬਰ ਤੇ ਆ ਜਾਂਦਾ ਬ੍ਰਿਜ ਆ ਜਾਂਦਾ, ਜਿਹੜੇ ਦੰਦਾਂ ਦੀ ਸਪੋਰਟ ਲੈ ਕੇ ਲਾ ਸਕਦੇ ਆ। ਇਸ ਤੋਂ ਇਲਾਵਾ ਹੋਰ ਕਾਫੀ ਆਪਸ਼ਨਸ ਆ ਗਈਆਂ। ਲਾਸਟ ਆਪਸ਼ਨ ਹੈ ਜਿਹੜੀ ਸਾਡੇ ਕੋਲ ਇੰਪਲਾਂਟਸ ਹੈ। ਪਰ ਸੈਕੰਡ ਕੁਐਸਚਨ ਦਾ ਮੈਂ ਤੁਹਾਨੂੰ ਉਹ ਦੱਸਣ ਲੱਗਿਆ ਸੀ ਕਿ ਜਿਹੜਾ ਤੁਸੀਂ ਦੂਜਾ ਸਵਾਲ ਪੁੱਛਿਆ, ਦੰਦ ਹੋਣੇ ਜ਼ਰੂਰ ਚਾਹੀਦੇ। ਕਿਉਂਕਿ ਅਗਰ ਸਾਡੇ ਟੀਥ ਹੈ ਨਹੀਂ, ਦੰਦ ਖਾਲੀ ਹੈ ਮੂੰਹ ਦੇ ਵਿੱਚ, ਤਾਂ ਉਹਦੀ ਸਿਰਫ ਬੋਲਣ, ਖਾਣਾ ਖਾਣ ਦੀ ਦਿੱਕਤ ਨਹੀਂ, ਸਾਨੂੰ ਜੁਆਇੰਟਸ ਵਿੱਚ ਪੇਨ, ਹੋਰ ਵੀ ਬੜੀਆਂ ਪ੍ਰੋਬਲਮਸ ਨੇ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਸਾਡਾ ਡਾਈਜੈਸਟਿਵ ਸਿਸਟਮ ਸਾਰਾ ਖਰਾਬ ਹੋ ਜਾਂਦਾ। ਖਾਣਾ ਚਬਾਇਆ ਹੀ ਨਹੀਂ ਗਿਆ ਤੇ ਫਿਰ ਤਾਂ ਵੀਕਨੈਸ ਵੀ ਆਏਗੀ, ਸਭ ਕੁਝ ਆਏਗਾ। ਸੋ ਇੰਪਲਾਂਟਸ ਹੀ ਜ਼ਰੂਰੀ ਨਹੀਂ, ਦੰਦ ਲਗਵਾਉਣੇ ਜ਼ਰੂਰੀ ਹੈ।
ਚਾਹੇ ਕਿਸੇ ਵੀ ਤਰ੍ਹਾਂ ਦੇ ਦੰਦ
ਕਿਸੇ ਤਰ੍ਹਾਂ ਦੇ ਲੱਗੇ, ਜਿਸ ਤਰ੍ਹਾਂ ਦੀ ਅਸੀਂ ਅਫੋਰਡ ਕਰ ਸਕਦੇ ਉਦਾਂ ਹੀ ਲਵਾ ਲਓ।
ਜਿਹੜੇ ਦੰਦ ਨਿਕਲ ਜਾਂਦਾ, ਉਹਦੀ ਜਗ੍ਹਾ ਫਿਰ ਉਹ ਹੋਰ ਦੰਦ ਤੇ ਪ੍ਰੈਸ਼ਰ ਜ਼ਿਆਦਾ ਪੈਂਦਾ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਦੰਦ ਤੁਹਾਡੇ ਮੂੰਹ ਦੇ ਵਿੱਚ ਨਹੀਂ ਗਏ, ਮਸਲ ਵੀ ਲੂਜ਼ ਹੋ ਜਾਂਦੇ ਆ ਸਾਈਡਾਂ ਤੋਂ, ਤੇ ਉਹ ਫਿਰ ਜੇ ਦੰਦ ਉੱਥੇ ਨਹੀਂ ਹੈਗਾ, ਸਪੇਸ ਆ, ਖਾਣਾ ਫਿਰ ਹੋਰ ਤੇ ਪ੍ਰੈਸ਼ਰ ਪੈ ਪੈ ਕੇ, ਪੈ ਪੈ ਕੇ ਨਾਲ ਦੇ ਦੰਦ ਵੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਹੋ ਜਾਂਦੇ ਆ।
ਦੇਖੋ, ਪ੍ਰਮਾਤਮਾ ਨੇ ਨਾ ਇੱਕ ਬੈਲੈਂਸ ਬਣਾਇਆ ਜੀ। ਕਹਿੰਦੇ ਨਾ 32 ਦੰਦ ਸਾਡੇ ਹੁੰਦੇ ਆ ਜੀ, ਇਦਾਂ ਕੀਤਾ ਉਹਨੇ ਬਣਾਇਆ ਕਿ ਉੱਪਰ ਵਾਲਾ ਦੰਦ ਨੀਚੇ ਕਿੱਦਾਂ ਆਏਗਾ, ਹੇਠਾਂ ਵਾਲਾ ਦੰਦ ਕਿੱਥੇ ਜੁੜੇਗਾ। ਤੁਸੀਂ ਦੇਖਿਆ ਕਿ ਟੀਥ ਜਿਹੜੇ ਆ, ਉਹਦਾ ਸਰਫੇਸ ਕੋਈ ਪਲੇਨ ਨਹੀਂ ਹੈ, ਇਦਾਂ ਦਾ ਸਰਫੇਸ ਪਲੇਨ ਨਹੀਂ, ਉਹ ਉੱਚੇ ਨੀਵੇਂ ਨੇ। ਉਹ ਪਰਮਾਤਮਾ ਨੇ ਇਦਾਂ ਬਣਾਇਆ ਕਿ ਉੱਪਰ ਨੀਚੇ ਉਹ ਕਿੱਥੇ ਜੁੜਨੇ ਚਾਹੀਦੇ, ਬਿਲਕੁਲ ਬੈਲੈਂਸਡ। ਸਪੋਜ਼ ਕਰੋ ਇੱਕ ਦੰਦ ਵੀ ਸਾਡੇ ਕੈਵਿਟੀ ਬਣ ਗਈ, ਉਹਨੂੰ ਅਸੀਂ ਨਿਕਲਵਾ ਲਿਆ ਤੇ ਬੈਲੈਂਸ ਖਰਾਬ ਹੋ ਗਿਆ। ਦੂਸਰਾ ਇੱਧਰ ਨਿਕਲ ਗਿਆ, ਬੈਲੈਂਸ ਖਰਾਬ ਹੋ ਗਿਆ। ਉਹ ਬੈਲੈਂਸ ਨੂੰ ਇਕੁਅਲ ਕਰਨ ਲਈ ਦੰਦ ਲਗਵਾਉਣੇ ਹੋਣੇ ਚਾਹੀਦੇ ਆ। ਤੇ ਉਹਦੇ ਨਾਲ ਨਾਲ ਫਿਰ ਸਾਡੀਆਂ ਦੂਜੀਆਂ ਜਿਹੜੀਆਂ ਚੀਜ਼ਾਂ ਨੇ, ਜਿੱਦਾਂ ਕਿ ਜੁਆਇੰਟ ਪੇਨ ਸ਼ੁਰੂ ਹੋ ਜਾਂਦੀ ਆ, ਕਈਆਂ ਦੰਦ ਬੈਕ ਨਿਕਲਣਾ, ਚਿੰਨ ਬਾਹਰ ਆ ਜਾਂਦੀ ਆ, ਕਈਆਂ ਦੇ ਇਹ ਚੀਕਸ ਵਿੱਚ ਚੱਲ, ਉਹ ਵੀ ਇੱਕ ਚੀਜ਼ ਜ਼ਰੂਰੀ ਹੈ ਨਾ ਲਾਈਫ ਵਿੱਚ। ਸੋ ਦੰਦ ਲਗਵਾਉਣੇ ਤਾਂ ਬੈਲੈਂਸ ਰੱਖਣਾ ਜ਼ਰੂਰੀ ਹੈ, ਬੇਸ਼ੱਕ ਲਵਾ ਕੇ ਕਰੋ, ਟ੍ਰੀਟਮੈਂਟ ਕਰੋ ਜਾਂ ਜਿੱਦਾਂ ਮਰਜ਼ੀ ਕਰੋ।
ਲਾਸਟ ਤੇ ਜ਼ਰੂਰ ਮੈਂ ਪੁੱਛਣਾ ਚਾਹਾਂਗਾ, ਜਿਹੜੀ ਤੁਸੀਂ ਸਰਜਰੀ ਕਰਦੇ ਆ ਇੰਪਲਾਂਟਸ ਦੀ, ਸਭ ਤੋਂ ਲੰਬੀ ਸਰਜਰੀ ਹੁਣ ਤੱਕ ਕਿਹੜੀ ਕੀਤੀ ਹੈ? ਕਿਉਂਕਿ ਤੁਹਾਡੇ ਬਾਹਰ ਲਿਖਿਆ ਹੋਇਆ ਕੁਮਾਰ ਡੈਂਟਲ ਹਸਪੀਟਲ। ਸੋ ਸਰਜਰੀਜ਼ ਤੁਸੀਂ ਕਰਦੇ ਹੋ, ਹਸਪੀਟਲ ਦੀ ਟ੍ਰੀਟਮੈਂਟ ਪ੍ਰੋਪਰ ਇੱਥੇ ਮਿਲਦੀ ਆ, ਸਫਾਈ ਵੀ ਬੜੀ ਹੈ ਤੁਹਾਡੇ, ਮੈਂ ਦੇਖਦਾ ਹੀ ਆ ਸਾਰੇ। ਹੁਣ ਤੁਸੀਂ ਹੋਰ ਵੀ ਬਣਾ ਰਹੇ ਹੋ ਇਹਨੂੰ, ਤੁਸੀਂ ਲਿਫਟ ਵੀ ਲਵਾ ਲਈ ਆ। ਜਿਹੜੇ ਜਿੰਨੇ ਵੀ ਮਰੀਜ਼ ਨਹੀਂ ਆ ਸਕਦੇ, ਜਿਹਨਾਂ ਕੋਲ ਵੀਲ ਚੇਅਰ ਹੈ ਜਾਂ ਹੋਰ ਆ, ਉਹਦਾ ਵੀ ਇਲਾਜ ਡਾਕਟਰ ਸਾਹਿਬ ਨੇ ਕਰ ਲਿਆ, ਬਾਹਰ ਲਿਫਟ ਵੀ ਲੱਗ ਗਈ ਆ ਸੈਕੰਡ ਬਿਲਡਿੰਗ ਤੇ ਆਉਣ ਲਈ। ਉਸ ਤੋਂ ਬਾਅਦ ਵੀ ਤੁਸੀਂ ਉੱਪਰ ਵੀ ਮੰਜ਼ਿਲਾਂ ਬਣਾ ਰਹੇ ਹੋ। ਲੌਂਗੈਸਟ ਸਰਜਰੀ ਕਿੰਨੇ ਘੰਟਿਆਂ ਦੀ ਤੁਸੀਂ ਹੁਣ ਤੱਕ ਕੀਤੀ ਆ? ਕਿੰਨੇ ਇੰਪਲਾਂਟਸ ਇੱਕ ਵਾਰੀ ਲਾਏ ਆ ਵੱਧ ਤੋਂ ਵੱਧ?
ਲੌਂਗੈਸਟ ਦਾ ਪਤਾ ਕੀ ਹੈ ਜੀ, ਜਦੋਂ ਮੈਂ ਸ਼ੁਰੂ ਸ਼ੁਰੂ ਵਿੱਚ 2002 ਦੇ ਵਿੱਚ ਇਹ ਇੰਪਲਾਂਟਸ ਦਾ ਜ਼ਿਆਦਾ ਸਿਸਟਮ ਇੰਡੀਆ 'ਚ ਆਇਆ ਸੀ, ਉਦੋਂ ਸ਼ੁਰੂ ਕੀਤਾ ਨਾ, ਤੇ ਉਦੋਂ ਸਾਨੂੰ ਟਾਈਮ ਬਹੁਤ ਲੱਗਦਾ ਸੀ। ਕਿਉਂਕਿ ਉਦੋਂ ਕੀ ਹੁੰਦਾ ਸੀ ਕਿ ਜੇ ਅਸੀਂ ਇੱਕ ਤਾਂ ਅਸੀਂ ਵੀ, ਮੈਨੂੰ ਵੀ ਜ਼ਿਆਦਾ ਐਕਸਪੀਰੀਅੰਸ ਨਹੀਂ ਸੀ ਸੱਚ ਪੁੱਛੋ।
ਸਹੀ ਹੈ।
ਨੰਬਰ 2, ਸਾਡੇ ਕੋਲ ਇੰਸਟਰੂਮੈਂਟ, ਟੈਕਨੋਲੋਜੀ ਇੰਨੀ ਜ਼ਿਆਦਾ ਨਹੀਂ ਸੀ। ਜਿਸ ਕੰਮ ਨੂੰ ਅੱਜ ਤੋਂ ਮਤਲਬ 15-20 ਸਾਲ ਜਾਂ 25 ਸਾਲ ਪਹਿਲੇ ਮੈਨੂੰ 2 ਘੰਟੇ ਲੱਗਦੇ ਸੀ, ਉਹਨੂੰ ਵੱਧ ਤੋਂ ਵੱਧ 6 ਜਾਂ 7 ਮਿੰਟ ਲੱਗਦੇ। ਸੋ ਜੇ ਤੁਸੀਂ ਲੰਬੀ ਸਰਜਰੀ ਪੁੱਛਦੇ ਹੋ ਤਾਂ ਅਸੀਂ, ਮੇਰੇ ਕਾਫੀ ਹੋਇਆ, ਪਰ ਅਸੀਂ 85, 87 ਇਅਰਸ ਓਲਡ ਜਿਹੜੇ ਲੋਕ ਨੇ, ਸਾਡੇ ਬਜ਼ੁਰਗ ਆਏ ਨੇ, ਉਹਨਾਂ ਦੇ ਵੀ ਲਗਾਏ ਨੇ ਪੂਰੇ ਦੇ ਪੂਰੇ ਦੰਦ ਨਿਕਾਲ ਕੇ, ਇੱਕੋ ਵਾਰੀ ਪੂਰੇ ਦੇ, ਨੀਚੇ ਵਾਲੇ ਵੀ, ਉੱਪਰ ਵਾਲੇ ਵੀ।
ਅੱਛਾ ਜੀ।
ਬਟ ਵਿਦ ਮੈਡੀਕਲ ਕੇਅਰ, ਅਸੀਂ ਆਪਣੇ ਮੈਡੀਕਲ ਅਫਸਰ ਨੂੰ ਨਾਲ ਰੱਖਦੇ ਹਾਂ ਮੈਡੀਕਲ ਕੇਅਰ ਲਈ, ਐਮਰਜੈਂਸੀ ਡਾਕਟਰ ਨੂੰ। ਅਗਰ ਕੋਈ ਪ੍ਰੋਬਲਮ ਹੋਵੇ ਤਾਂ ਇਮੀਡੀਏਟਲੀ ਸਾਡੇ ਕੋਲ ਰਹਿੰਦੇ ਨੇ ਜਿੰਨਾ ਚਿਰ ਸਰਜਰੀ ਕਰਦੇ ਹਾਂ। ਜਿੰਨਾ ਚਿਰ ਸਰਜਰੀ ਅਸੀਂ ਕਰਦੇ ਹਾਂ, ਸਾਡੇ ਕੋਲ ਪੂਰੀ ਕਿੱਟ, ਪੂਰਾ ਮੈਡੀਕਲ ਡਾਕਟਰ ਰਹਿੰਦੇ ਨੇ। ਉਹ ਅਗਰ ਕੋਈ ਪ੍ਰੋਬਲਮ ਆਏ ਤੇ ਅਸੀਂ ਉਹਨੂੰ ਸਟੈਂਡ ਬਾਈ ਰੱਖੀਦਾ। ਉਹਨਾਂ ਦੀ ਅਸੀਂ ਜਿਹੜੇ ਜ਼ਿਆਦਾ ਸਾਨੂੰ ਲੱਗਦਾ, ਉਹਦੇ ਵਿੱਚ ਕੀ ਆ ਕਿ ਅਸੀਂ ਉੱਪਰਲੇ ਨੀਚੇ ਦੇ ਪੂਰੇ ਦੇ ਪੂਰੇ ਨਿਕਾਲ ਕੇ ਪੂਰੇ ਦੇ ਪੂਰੇ ਇੰਪਲਾਂਟ।
ਇਹ ਕਿੰਨੇ ਕੁ ਟੋਟਲ ਹੋ ਜਾਂਦੇ ਜੀ implant?
Total implant at least ਜਿਹੜੇ ਮੈਂ ਕਹਿੰਦਾ ਉਹਨੇ ਘੱਟੋ ਘੱਟ 16 ਟੂ 14, 16 ਤੋਂ 14 ਤੱਕ, ਇੰਨੇ ਸੱਤ ਉੱਪਰ ਸੱਤ ਨੀਚੇ।
ਸੱਤ ਇਹ ਲਾਉਂਦੇ ਆ।
ਪਰ ਅੱਜ ਕੱਲ੍ਹ ਜਿੱਦਾਂ ਹੁਣ ਟੈਕਨੋਲੋਜੀ ਬਹੁਤ ਆ ਗਈਆਂ, ਆਲ ਇਨ 4 ਵੀ ਆ ਗਿਆ, ਚਾਰ ਟੀਥ ਤੇ ਵੀ ਅਸੀਂ ਚਾਰ ਇੰਪਲਾਂਟ ਲਗਾ ਕੇ ਪੂਰਾ ਜਾਅ ਲੱਗ ਸਕਦਾ। ਲੇਕਿਨ ਕੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜੋ ਮੈਂ ਲਗਾਏ ਨੇ, 14 ਲਗਾਏ ਆ, 14, 14 ਇੰਪਲਾਂਟ।
14 ਇੰਪਲਾਂਟਸ ਇੱਕੋ ਵਾਰੀ ਤੁਸੀਂ ਸਰਜਰੀ ਕੀਤੀ ਹੈ ਉਹਦੀ।
ਹਾਂਜੀ।
ਤੇ ਪ੍ਰੋਪਰ ਤੁਸੀਂ ਉਹ ਸਰਜਰੀ ਕਰਦੇ ਹੋ, ਤੁਹਾਡੇ ਕੋਲ ਡਾਕਟਰ ਸਾਹਿਬ ਬੈਕਅਪ ਲਈ ਹੁੰਦੇ ਆ ਉਹਨਾਂ ਚਿਰ ਅੱਛਾ ਜੀ।
ਬੈਕਅਪ ਅਸੀਂ ਹਰ ਵਾਰੀ ਬੁਲਾਈਦਾ ਜੀ। ਮੈਡੀਕਲ ਡਾਕਟਰ ਨੂੰ ਅਸੀਂ ਪਹਿਲੇ ਸ਼ੁਰੂ ਔਰ ਲਾਸਟ ਵਿੱਚ ਚੈੱਕਅਪ ਜ਼ਰੂਰ ਕਰਾਈਦਾ, ਜਿੱਥੇ ਸਾਨੂੰ ਲੱਗਦਾ ਕਿ ਕੋਈ ਮੈਡੀਕਲ ਪ੍ਰੋਬਲਮ ਹੈ।
Thank you so much doctor ਸਾਹਿਬ, ਤੁਸੀਂ ਮੈਨੂੰ ਅੱਜ ਟਾਈਮ ਦਿੱਤਾ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਬੜੇ ਫਰੈਂਡਲੀ ਵੀ ਹੋ ਤੇ ਇੱਕ ਫੈਮਿਲੀ ਵਾਲਾ ਜਿਹੜਾ ਤੁਹਾਡੇ ਕੋਲ ਮਾਹੌਲ ਮੈਨੂੰ ਮਿਲਿਆ, ਕਿਉਂਕਿ ਮੈਂ ਆਪਣੀ ਟ੍ਰੀਟਮੈਂਟ ਕਰਾਈ ਆ, ਪਿਛਲੇ ਸਾਲ ਦਾ ਮੈਂ ਤੁਹਾਡੇ ਕੋਲ ਆਉਣਾ। ਬਾਕੀ ਵੀ ਦਰਸ਼ਕਾਂ ਨੂੰ ਕਹਾਂਗਾ, ਜਰੂਰ ਇੱਕ ਵਾਰੀ ਟਰਾਈ ਕਰੋ, ਡਾਕਟਰ ਸਾਹਿਬ ਦੇ ਕੋਲ ਆਓ। ਰਵਿਦਾਸ ਚੌਂਕ ਦੇ ਵਿੱਚ ਇਹਨਾਂ ਦੀ ਕਲੀਨਿਕ ਆ, ਕੁਮਾਰ ਡੈਂਟਲ ਹਸਪੀਟਲ ਆ, ਔਰ ਤੁਸੀਂ ਨੰਬਰ ਵੀ ਡਾਕਟਰ ਸਾਹਿਬ ਬੋਲਣਗੇ ਤੇ ਜਲੰਧਰ ਸ਼ਹਿਰ ਦੇ ਵਿੱਚ ਰਹਿੰਦੇ ਨੇ, ਜਦੋਂ ਵੀ ਮਰਜ਼ੀ ਆ ਕੇ ਤੁਸੀਂ ਟ੍ਰੀਟਮੈਂਟ ਕਰਾ ਸਕਦੇ ਆ। ਡਾਕਟਰ ਸਾਹਿਬ, ਆਪਣਾ ਨੰਬਰ ਵੀ ਜਰੂਰ ਦੱਸੋ ਜੀ।
ਨੰਬਰ ਤੁਸੀਂ ਕੰਟੈਕਟ ਕਰ ਸਕਦੇ ਹੋ 9216765765, ਜਦੋਂ ਮਰਜ਼ੀ, ਐਨੀ ਟਾਈਮ। ਜ਼ਰੂਰੀ ਨਹੀਂ ਇਸ ਨੰਬਰ ਤੇ ਟ੍ਰੀਟਮੈਂਟ ਕਰਾਣੀ ਆਣਾ, ਤੁਸੀਂ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਲਈ ਕੋਈ ਸੈਕੰਡ ਓਪੀਨੀਅਨ ਲੈਣੀ, ਕੋਈ ਸਲਾਹ ਪੁੱਛਣੀ, ਕਿਸੇ ਵੀ ਕੰਟਰੀ, ਕਿਸੇ ਵੀ ਬੈਠੇ ਇਸ ਤੇ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਮੀਡੀਏਟਲੀ ਤੁਹਾਨੂੰ ਰਿਸਪੌਂਡ ਕਰੀਏ। Brother, thank you very much.
Thank you, doctor
ਮੌਕਾ ਦਿੱਤਾ ਮੈਨੂੰ ਪਬਲਿਕ ਦੇ ਰੂਬਰੂ ਹੋਣ ਦਾ। Thank you very Thank you so much.
Thank you so much. ਬਹੁਤ ਬਹੁਤ ਸ਼ੁਕਰੀਆ। Thank you.